ਅੱਜ ਦੀ ਕਹਾਣੀ ਉਸ ਬਜ਼ੁਰਗ ਦੀ ਕਹਾਣੀ ਹੈ ਜਿਹਦਾ ਪੁੱਤ ਨਸ਼ਿਆਂ ਕਰਕੇ ਮੁੱਕ ਜਾਂਦਾ ਤੇ ਫਿਰ ਉਹਦੀ ਨੂੰਹ ਕਿਤੇ ਹੋਰ ਵਿਆਹੀ ਜਾਂਦੀ ਹੈ। ਜਦੋਂ ਘਰ ਦੇ ਵਿੱਚ ਪੁੱਤ ਦੀ ਮੌਤ ਤੋਂ ਬਾਅਦ ਕੋਈ ਨਹੀਂ ਬਚਦਾ, ਫਿਰ ਉਹ ਬਜ਼ੁਰਗ ਕਿਵੇਂ ਆਪਣੀ ਨੂੰਹ ਦਾ ਨਵਾਂ ਸਹੁਰਾ ਪਰਿਵਾਰ ਤੇ ਕਿਵੇਂ ਆਪਣੇ ਪੋਤੇ ਨੂੰ ਲੱਭਦਾ, ਇਹ ਕਹਾਣੀ ਦੇ ਉੱਤੇ ਗੱਲਬਾਤ ਕਰਾਂਗੇ। ਅੱਜ ਦੀ ਕਹਾਣੀ ਉਹ ਧੀ ਦੀ ਕਹਾਣੀ ਹੈ ਜਿਹੜੀਆਂ ਪੰਜ ਭੈਣਾਂ ਹੁੰਦੀਆਂ ਨੇ ਤੇ ਸਭ ਤੋਂ ਵੱਡੀ ਦਾ ਨਾਮ ਚਰਨਜੀਤ ਹੁੰਦਾ ਹੈ ਤੇ ਚਰਨਜੀਤ ਦੀ ਹੀ ਇਹ ਕਹਾਣੀ ਹੈ। ਭਰਾ ਚਰਨਜੀਤ ਦੇ ਕੋਈ ਨਹੀਂ ਹੁੰਦਾ। ਚਰਨਜੀਤ ਬਹੁਤ ਗਰੀਬ ਪਰਿਵਾਰ ਚੋਂ, ਮੱਧ ਵਰਗੀ ਪਰਿਵਾਰ ਚੋਂ ਹੁੰਦੀ ਆ, ਜਿਨ੍ਹਾਂ ਦੀ ਆਈ ਚਲਾਈ ਮਸਾਂ ਚੱਲਦੀ ਹੁੰਦੀ ਹੈ ਤੇ ਪਰਿਵਾਰ ਦੇ ਵਿੱਚ ਇਕੱਲਾ ਪਿਓ ਹੀ ਕਮਾਉਣ ਵਾਲਾ ਹੁੰਦਾ। ਚਰਨਜੀਤ ਜਦੋਂ ਅਠਾਰਾਂ ਉੱਨੀ ਸਾਲ ਦੀ ਹੁੰਦੀ ਹੈ ਤਾਂ ਮਾਪੇ ਉਹਦੀ ਗੱਲਾਂ ਰਿਸ਼ਤੇਦਾਰਾਂ ਕੋਲੇ ਕਰਨੀਆਂ ਸ਼ੁਰੂ ਕਰ ਦਿੰਦੇ ਆ ਕਿ ਸਾਡੀ ਧੀ ਲਈ ਕੋਈ ਠੀਕ ਜਿਹਾ ਘਰ-ਬਾਰ ਦੇਖੋ, ਸਾਡੇ ਨਾਲ ਜਿਹੜੇ ਚੰਗਾ ਨਿਭਾਅ ਕਰ ਸਕਣ। ਤਾਂ ਬਹੁਤ ਸਾਰੇ ਰਿਸ਼ਤਿਆਂ ਦੀ ਦੱਸ ਪੈਂਦੀ ਆ, ਕਿਤੇ ਦਾਜ ਮੰਗਣ ਵਾਲੇ ਹੁੰਦੇ ਆ, ਕਿਤੇ ਪੁੱਤ ਨਸ਼ੇੜੀ ਹੁੰਦਾ ਕਿਸੇ ਦਾ, ਬਹੁਤ ਸਾਰੇ ਰਿਸ਼ਤੇ ਚਰਨਜੀਤ ਲਈ ਦੇਖੇ ਜਾਂਦੇ ਆ। ਤਾਂ ਮਾਪਿਆਂ ਨੂੰ ਇਹ ਵੀ ਹੁੰਦਾ ਕਿ ਜੇ ਇੱਕ ਧੀ ਨੂੰ ਦਰ ਤੋਂ ਉਠਾਵਾਂਗੇ ਤਾਂ ਬਾਕੀ ਪਿੱਛੇ ਚਾਰ ਧੀਆਂ ਹੋਰ ਵੀ ਨੇ, ਤਾਂ ਫੇਰ ਹੀ ਕੋਈ ਅੱਗੇ ਤੋਰਾ ਤੁਰੂਗਾ। ਚਰਨਜੀਤ ਦੇ ਪਰਿਵਾਰ ਕੋਲੇ ਇੱਕ ਰਿਸ਼ਤਾ ਆਉਂਦਾ। ਵਿਚੋਲਾ ਜਦੋਂ ਚਰਨਜੀਤ ਲਈ ਰਿਸ਼ਤਾ ਲੈ ਕੇ ਆਉਂਦਾ ਤਾਂ ਉਹ ਦੱਸਦਾ ਕਿ ਉਹ ਘਰ ਦੇ ਵਿੱਚ ਭਾਈ ਇੱਕ ਬਜ਼ੁਰਗ ਆ, ਇੱਕ ਉਹਦਾ ਮੁੰਡਾ, ਘਰ ਦੇ ਵਿੱਚੋਂ ਮੁੰਡੇ ਦੀ ਮਾਂ ਹੈ ਨਹੀਂ, ਉਹ ਪਹਿਲਾਂ ਹੀ ਗੁਜ਼ਰ ਗਈ। ਕਿ ਉਹ ਕਹਿੰਦੇ ਆ ਕਿ ਸਾਨੂੰ ਘਰ ਸੰਭਾਲਣ ਵਾਲੀ ਕੁੜੀ ਚਾਹੀਦੀ ਹੈ, ਸਾਨੂੰ ਕੋਈ ਦਾਜ ਦਹੇਜ ਨਹੀਂ ਚਾਹੀਦਾ ਹੈਗਾ। ਕਿ ਆਪਣੇ ਲਈ ਚੰਗਾ ਹੈ ਕਿ ਤੁਹਾਡੇ ਚਾਰ ਧੀਆਂ ਨੇ, ਜੇ ਇੱਕ ਧੀ ਚੰਗੇ ਘਰੇ ਘਰ-ਬਾਰ ਵਗ ਜੂਗੀ ਤਾਂ ਉਹ ਪਿੱਛੋਂ ਚਾਰ ਭੈਣਾਂ ਨੂੰ ਵੀ ਆਪਣੀਆਂ ਨੂੰ ਚੰਗੇ ਘਰੇ ਵਸਾ ਲੂਗੀ। ਤੇ ਮਾਪਿਆਂ ਨੂੰ ਇਹ ਰਿਸ਼ਤਾ ਚੰਗਾ ਲੱਗਦਾ। ਚਰਨਜੀਤ ਲਈ ਜਿਹੜਾ ਇਹ ਰਿਸ਼ਤਾ ਆਇਆ ਹੁੰਦਾ ਉਹ ਚੰਗਾ ਸਰਦਾ ਵਰਦਾ ਪਰਿਵਾਰ ਹੁੰਦਾ। ਚਰਨਜੀਤ ਨੂੰ ਦੇਖਣ ਲਈ ਇਹ ਪਰਿਵਾਰ, ਉਹਦਾ ਸਹੁਰਾ ਪਰਿਵਾਰ ਜਾਣੀ ਆਉਂਦਾ। ਤਾਂ ਚਰਨਜੀਤ ਦਾ ਪਿਓ ਹੱਥ ਬੰਨ੍ਹ ਲੈਂਦਾ ਕਿ ਮੈਂ ਜੀ ਪੰਜ ਧੀਆਂ ਦਾ ਪਿਓ ਹਾਂ, ਮੇਰੀ ਦਾਜ ਦੇਣ ਦੀ ਹੈਸੀਅਤ ਹੈ ਨਹੀਂ, ਜਿੰਨਾ ਕੁ ਵੀ ਮੈਥੋਂ ਤਿਲਫੁਲ ਹੋਊਗਾ ਮੈਂ ਆਪਣੀ ਧੀ ਦੇ, ਮੇਰਾ ਪਹਿਲਾ ਕਾਰਜ ਹੈ ਮੇਰੀ ਧੀ ਦਾ, ਸਭ ਤੋਂ ਵੱਡੀ ਮੇਰੀ ਧੀ ਹੈ, ਮੈਂ ਆਪਣੀ ਹੈਸੀਅਤ ਅਨੁਸਾਰ ਓਨਾ ਕਰੂੰਗਾ। ਤਾਂ ਚਰਨਜੀਤ ਦਾ ਸਹੁਰਾ ਮੁਖਤਿਆਰ ਉਹ ਚਰਨਜੀਤ ਦੇ ਪਿਓ ਦੇ ਹੱਥ ਫੜ ਲੈਂਦਾ, ਕਹਿੰਦਾ ਨਹੀਂ, ਇਹ ਮੇਰੀ ਹੀ ਧੀ ਆ, ਇਹਨੂੰ ਅਸੀਂ ਆਪਣੀ ਧੀ ਬਣਾ ਕੇ ਹੀ ਘਰ 'ਚ ਲੈ ਕੇ ਜਾਵਾਂਗੇ, ਤੁਹਾਡਾ ਇੱਕ ਪੈਸਾ ਨਹੀਂ ਅਸੀਂ ਲੱਗਣ ਦੇਣਾ, ਜਿੰਨਾ ਬਰਾਤ ਦਾ ਖਰਚਾ ਹੋਊ ਸਾਰਾ ਅਸੀਂ ਕਰਾਂਗੇ, ਮੈਂ ਆਪਣਾ ਇਕਲੌਤਾ ਪੁੱਤ ਵਿਆਹੁਣਾ, ਚੰਗਾ ਵਿਆਹ ਕਰੂੰਗਾ, ਉਹ ਸਾਰਾ ਖਰਚਾ ਸਾਡਾ ਹੋਊਗਾ, ਸਿਰਫ ਸਾਨੂੰ ਦੋ ਕੱਪੜਿਆਂ 'ਚ ਤੁਹਾਡੀ ਧੀ ਚਾਹੀਦੀ ਆ। ਇੱਥੋਂ ਤੱਕ ਕਿ ਚਰਨਜੀਤ ਦੇ ਵਿਆਹ ਵੇਲੇ ਜਿਹੜੇ ਗਹਿਣੇ ਵੀ ਬਣਾਏ ਗਏ ਉਹ ਮੁਖਤਿਆਰ ਸਿੰਘ ਵੱਲੋਂ ਅੱਗੇ ਹੋ ਕੇ ਬਣਾਏ ਗਏ, ਜਾਣੀ ਸਹੁਰੇ ਵੱਲੋਂ ਧੀ ਬਣਾ ਕੇ ਆਪਣੇ ਘਰ ਲਿਜਾਇਆ ਗਿਆ ਚਰਨਜੀਤ ਨੂੰ। ਇਸ ਤਰੀਕੇ ਨਾਲ ਚਰਨਜੀਤ ਦਾ ਉਦੋਂ ਵਿਆਹ ਹੋਇਆ ਤੇ ਪਰਿਵਾਰ ਇਹ ਗੱਲ ਦਾ ਮਾਣ ਕਰਦਾ ਸੀ ਕਿ ਸਾਨੂੰ ਇੰਨੇ ਚੰਗੇ ਰਿਸ਼ਤੇਦਾਰ ਮਿਲੇ, ਜਾਣੀ ਸਾਡੀ ਧੀ ਇੰਨੇ ਚੰਗੇ ਘਰੇ ਗਈ, ਸੁਖਾਲੇ ਘਰੇ ਗਈ। ਚਰਨਜੀਤ ਜਦੋਂ ਸਹੁਰੇ ਪਰਿਵਾਰ 'ਚ ਵਿਆਹ ਕੇ ਆਉਂਦੀ ਆ ਤਾਂ ਉਹਨੂੰ ਦੁਨੀਆ ਬਹੁਤ ਸੋਹਣੀ ਲੱਗਦੀ ਆ। ਇੱਕ ਉਹਨੇ ਆਪਣੇ ਪੇਕੇ ਪਰਿਵਾਰ ਗਰੀਬੀ ਕੱਟੀ, ਪਰ ਇੱਥੇ ਆ ਕੇ ਉਹਨੂੰ ਸੁੱਖ ਮਿਲਿਆ, ਚੰਗਾ ਘਰ-ਬਾਰ ਦੇਖਣ ਨੂੰ ਮਿਲਿਆ ਕਿ ਹਾਂ ਚੰਗਾ ਘਰ-ਬਾਰ ਆ। ਤੇ ਸਹੁਰਾ ਚਰਨਜੀਤ ਦਾ ਚਰਨਜੀਤ ਨੂੰ ਬਹੁਤ ਆਪਣੀਆਂ ਧੀਆਂ ਵਾਂਗੂ ਲਾਡ ਕਰਦਾ ਹੁੰਦਾ।
ਹੂੰ।
ਤਾਂ ਜਦੋਂ ਥੋੜਾ ਸਮਾਂ ਬੀਤਦਾ ਤਾਂ ਚਰਨਜੀਤ ਨੂੰ ਸੁਰਿੰਦਰ ਜਾਣੀ ਆਪਣੇ ਘਰ ਵਾਲੇ ਦੇ ਹਾਵ ਭਾਵ ਬਦਲਦੇ ਨਜ਼ਰ ਆਉਂਦੇ ਆ।
ਹੂੰ।
ਚਰਨਜੀਤ ਇਹ ਮਹਿਸੂਸ ਕਰਦੀ ਹੈ ਕਿ ਜਦੋਂ ਮੇਰਾ ਘਰ ਵਾਲਾ ਸੁਰਿੰਦਰ ਉੱਠਦਾ ਤਾਂ ਉਦੋਂ ਉਹ ਕੁਛ ਹੋਰ ਹੁੰਦਾ, ਦੁਪਹਿਰੇ ਕੁਛ ਹੋਰ ਹੁੰਦਾ ਤੇ ਸ਼ਾਮ ਤੋਂ ਬਾਅਦ ਉਹ ਕੁਛ ਹੋਰ ਹੁੰਦਾ।
ਹੂੰ।
ਚਰਨਜੀਤ ਨੂੰ ਇਹ ਲੱਗਦਾ ਕਿ ਸ਼ਰਾਬ ਵਰਗਾ ਨਸ਼ਾ ਤਾਂ ਕੋਈ ਕਰਦਾ ਨਹੀਂ, ਮੈਂ ਇਹਦੇ ਹੱਥ 'ਚ ਕਦੇ ਬੋਤਲ ਨਹੀਂ ਦੇਖੀ ਹੈਗੀ, ਕਿ ਸ਼ਾਇਦ ਇਹ ਕੋਈ ਮੈਡੀਕਲ ਜਾਂ ਕੋਈ ਗੈਰ ਨਸ਼ਾ ਕਰਦਾ ਜਾਂ ਕੋਈ ਓਪਰਾ ਨਸ਼ਾ ਕਰਦਾ। ਚਰਨਜੀਤ ਬਿੜਕ ਰੱਖਣੀ ਸ਼ੁਰੂ ਕਰ ਦਿੰਦੀ ਆ।
ਹੂੰ।
ਚਰਨਜੀਤ ਦਾ ਸੁਪਨਿਆਂ ਦਾ ਮਹਿਲ ਉਦਣ ਚਕਨਾਚੂਰ ਹੁੰਦਾ ਜਿੱਦਣ ਉਹ ਬਾਥਰੂਮ ਦੀ ਸਫਾਈ ਕਰਦੀ ਹੈ ਤੇ ਉਹਨੂੰ ਉੱਥੋਂ ਸਰਿੰਜਾਂ ਮਿਲਦੀਆਂ ਨੇ।
ਹੂੰ।
ਤੇ ਉਹ ਸਰਿੰਜਾਂ ਚੱਕ ਕੇ ਆਪਣੇ ਸਹੁਰੇ ਕੋਲੇ ਆਉਂਦੀ ਆ ਕਿ ਬਾਪੂ ਜੀ ਅੱਜ ਬਾਥਰੂਮ 'ਚ ਇਹ ਚੀਜ਼ਾਂ ਮਿਲੀਆਂ ਨੇ, ਇਹਨਾਂ ਦਾ ਆਪਣੇ ਬਾਥਰੂਮ 'ਚ ਕੀ ਕੰਮ?
ਹੂੰ। ਹੂੰ।
ਸਹੁਰਾ ਇਹ ਗੱਲ ਟਾਲ ਲੈਂਦਾ।
ਹੂੰ।
ਤਾਂ ਚਰਨਜੀਤ ਫਿਰ ਵੀ ਆਪਣੇ ਪਤੀ ਦੀ ਬਿੜਕ ਰੱਖਦੀ ਹੈ।
ਹੂੰ।
ਤਾਂ ਜਦੋਂ ਸੁਰਿੰਦਰ ਨੇ ਕਈ ਵਾਰ ਬਾਥਰੂਮ 'ਚ ਜਾਣਾ, ਚਰਨਜੀਤ ਨੇ ਇਹ ਗੱਲਾਂ ਨੋਟ ਕਰਨੀਆਂ ਕਿ ਉਹਨੇ ਲੰਮਾ ਲੰਮਾ ਸਮਾਂ ਬਾਥਰੂਮ 'ਚੋਂ ਬਾਹਰ ਹੀ ਨਾ ਆਉਣਾ।
ਹੂੰ।
ਤੇ ਜਦੋਂ ਬਾਥਰੂਮ ਤੋਂ ਆਉਣਾ ਤਾਂ ਉਹਦੀਆਂ ਅੱਖਾਂ ਲਾਲ ਹੋਣੀਆਂ, ਉਹਨੇ ਹੋਰ ਹੀ ਹਰਕਤਾਂ ਕਰਨ ਲੱਗ ਜਾਣੀਆਂ।
ਹੂੰ।
ਫਿਰ ਉਸ ਤੋਂ ਬਾਅਦ ਚਰਨਜੀਤ ਨੂੰ ਸੁਰਿੰਦਰ ਤੇ ਸ਼ੱਕ ਹੋ ਗਿਆ ਕਿ ਇਹ ਸੱਚਮੁੱਚ ਕੋਈ ਭਿਆਨਕ ਨਸ਼ਾ ਹੀ ਕਰਦਾ।
ਹੂੰ।
ਇੱਕ ਕਮੀ ਇੱਥੇ ਪਰਿਵਾਰ ਦੀ ਇਹ ਰਹੀ, ਚਰਨਜੀਤ ਦੇ ਪਰਿਵਾਰ ਦੀ, ਉਹਨਾਂ ਨੇ ਰਿਸ਼ਤਾ ਘਰ-ਬਾਰ ਇੰਨਾ ਚੰਗਾ ਦੇਖ ਕੇ ਕੋਈ ਪੁੱਛ ਦੱਸ ਨਹੀਂ ਕਰੀ ਆਲੇ ਦੁਆਲੇ ਤੋਂ।
ਹੂੰ।
ਚਰਨਜੀਤ ਕੋਲੇ ਪਿੰਡ ਦੀਆਂ ਬਜ਼ੁਰਗਾਂ ਨੇ ਕਈਆਂ ਨੇ ਆਉਣਾ, ਜਦੋਂ ਉਹ ਪਿੰਡ ਦੀਆਂ ਔਰਤਾਂ ਨਾਲ ਵਿਚਰਨ ਲੱਗੀ ਜਾਂ ਘਰ-ਬਾਰ ਕਈ ਵਾਰ ਔਰਤਾਂ ਨੇ ਆਉਣੀਆਂ, ਚਾਚੀਆਂ ਤਾਈਆਂ ਨੇ ਆਉਣਾ, ਤਾਂ ਉਹਨਾਂ ਨੇ ਬਹੁਤ ਸਾਰੇ ਭੇਤ ਇਹ ਪਰਿਵਾਰ ਦੇ ਖੋਲ੍ਹਣੇ ਸ਼ੁਰੂ ਕਰਤੇ ਕਿ ਤੁਹਾਡੇ ਪਰਿਵਾਰ ਨੂੰ ਇਹਨਾਂ ਨੇ ਦੱਸਿਆ ਨਹੀਂ ਕਿ ਸੁਰਿੰਦਰ ਤਾਂ ਬਹੁਤ ਨਸ਼ੇ ਕਰਦਾ, ਇਹਦਾ ਰਿਸ਼ਤਾ ਨਹੀਂ ਹੁੰਦਾ ਸੀ, ਰਿਸ਼ਤੇ ਵਾਲਾ ਕੋਈ ਆਉਂਦਾ ਸੀ ਤਾਂ ਦੂਜੇ ਦਿਨ ਜਵਾਬ ਹੋ ਜਾਂਦਾ ਸੀ।
ਹੂੰ। ਹੂੰ। ਹੂੰ।
ਚਰਨਜੀਤ ਨੂੰ ਸਾਰੇ ਦੁੱਖ ਫਿੱਕੇ ਲੱਗਣ ਲੱਗ ਗਏ ਸੀ ਕਿ ਜਿਹੜੇ ਲੋਕ ਗੱਲਾਂ ਕਰਦੇ ਆ, ਮੇਰੇ ਕੋਲ ਜਨਾਨੀਆਂ ਆ ਕੇ ਗੱਲਾਂ ਕਰਦੀਆਂ ਨੇ ਕਿ ਨਸ਼ਾ ਕਰਦਾ ਸੀ ਤਾਂ ਇਹਦਾ ਗਰੀਬ ਘਰੇ ਵਿਆਹ ਕਰਿਆ, ਪਹਿਲਾਂ ਇਹਦੇ ਰਿਸ਼ਤੇ ਪੂਰ ਨਹੀਂ ਚੜ੍ਹੇ, ਬਹੁਤ ਸਾਂ ਇਹਦੀ ਮੰਗਣੀ ਵੀ ਹੋਈ ਪਹਿਲਾਂ, ਤੇ ਰਿਸ਼ਤੇ ਵਾਲਾ ਆਉਂਦਾ ਸੀ ਕਿ ਉਹ ਮੁੜ ਜਾਂਦਾ ਸੀ, ਜਦੋਂ ਇਹਨਾਂ ਦੀ ਅਸਲੀਅਤ ਪਤਾ ਲੱਗ ਜਾਂਦੀ ਸੀ, ਤੁਹਾਨੂੰ ਤੁਸੀਂ ਨਹੀਂ ਇਹਦੀ ਪੁੱਛ ਦੱਸ ਕਰੀ ਜਦੋਂ ਤੇਰਾ ਧੀਏ ਵਿਆਹ ਕਰਨਾ ਸੀ।
ਹੂੰ। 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 ਹੂੰ।
ਪਰ ਚਰਨਜੀਤ ਨੂੰ ਇਸ ਗੱਲ ਦਾ ਗਮ ਵੀ ਸੀ ਤੇ ਇੱਕ ਖੁਸ਼ੀ ਵੀ ਸੀ। ਖੁਸ਼ੀ ਇਸ ਗੱਲ ਦੀ ਸੀ ਕਿ ਚਰਨਜੀਤ ਮਾਂ ਬਣਨ ਵਾਲੀ ਸੀ।
ਹੂੰ।
ਸਭ ਤੋਂ ਵੱਡਾ ਦੁੱਖਾਂ ਦਾ ਪਹਾੜ ਚਰਨਜੀਤ ਤੇ ਉਸ ਦਿਨ ਟੁੱਟਦਾ ਜਦੋਂ ਚਰਨਜੀਤ ਬਾਥਰੂਮ ਦਾ ਦਰਵਾਜ਼ਾ ਖੋਲ੍ਹਦੀ ਆ ਤੇ ਸੁਰਿੰਦਰ ਉਸ ਦਿਨ ਬਾਥਰੂਮ ਦੀ ਕੁੰਡੀ ਲਾਉਣੀ ਭੁੱਲ ਜਾਂਦਾ।
ਹੂੰ। ਹੂੰ। ਹੂੰ।
ਚਰਨਜੀਤ ਦੇਖਦੀ ਆ ਕਿ ਉਹਦਾ ਪਤੀ ਸੁਰਿੰਦਰ ਬਾਥਰੂਮ 'ਚ ਬੈਠਾ ਚਿੱਟਾ ਲਾ ਰਿਹਾ, ਆਪਣੀਆਂ ਅੱਖਾਂ ਨਾਲ ਦੇਖਦੀ।
ਹੂੰ। ਹੂੰ।
ਤਾਂ ਚਰਨਜੀਤ ਆਪਣੇ ਸਹੁਰੇ ਕੋਲੇ ਜਾਂਦੀ ਹੈ।
ਹੂੰ।
ਉਹ ਕਹਿੰਦੀ ਹੈ, ਬਾਪੂ ਜੀ ਸੁਰਿੰਦਰ ਚਿੱਟਾ ਲਾਉਂਦਾ, ਤੁਸੀਂ ਮੈਨੂੰ ਦੱਸਿਆ ਨਹੀਂ।
ਹੂੰ।
ਚਰਨਜੀਤ ਦਾ ਸਹੁਰਾ ਅੱਖਾਂ ਭਰੇ ਆਉਂਦਾ। ਚਰਨਜੀਤ ਦਾ ਸਹੁਰਾ ਕਹਿੰਦਾ, ਧੀਏ ਮੈਂ ਤੈਨੂੰ ਆਪਣੀ ਧੀ ਬਣਾ ਕੇ ਘਰ 'ਚ ਲਿਆਇਆ, ਮੈਂ ਤਾਂ ਇਹ ਸੋਚਿਆ ਸੀ ਕਿ ਇਹਦੀ ਮਾਂ ਹੈ ਨਹੀਂ, ਘਰ 'ਚ ਕੋਈ ਔਰਤ ਨਹੀਂ ਹੈਗੀ, ਕਿ ਇਹ ਨਸ਼ਾ ਕਰਨ ਲੱਗ ਗਿਆ, ਇਹਦਾ ਵਿਆਹ ਕਰ ਦਿੰਦੇ ਆ, ਇਹ ਠੀਕ ਹੋ ਜਾਊਗਾ, ਪਰ ਇਹ ਦਿਨ ਪ੍ਰਤੀ ਦਿਨ ਨਸ਼ਾ ਹੋਰ ਕਰਦਾ ਜਾਂਦਾ, ਆਪਾਂ ਦੋਨੇ ਇਹਨੂੰ ਮਿਲ ਕੇ ਸੁਧਾਰ ਲਾਂਗੇ, ਪਰ ਜਿਹੜੀ ਵਾਹਿਗੁਰੂ ਨੇ ਖੁਸ਼ੀ ਆਪਾਂ ਨੂੰ ਦਿੱਤੀ ਹੈ, ਆਪਾਂ ਉਹਦਾ ਖਿਆਲ ਕਰੀਏ।
ਹੂੰ।
ਚਰਨਜੀਤ ਵੀ ਮਨ ਤੇ ਬੋਝ ਲੈ ਕੇ, ਸ਼ਾਇਦ ਉਹਨੂੰ ਆਪਣੇ ਸਹੁਰੇ ਦੀ ਗੱਲ ਸਹੀ ਲੱਗਦੀ ਹੈ ਉਸ ਵਕਤ ਕਿ ਜਿਹੜੀ ਆਉਣ ਵਾਲੀ ਖੁਸ਼ੀ ਹੈ ਉਹਦੇ ਤੇ ਧਿਆਨ ਦਈਏ, ਇਹਨੂੰ ਵੀ ਸੁਧਾਰ ਲਾਂਗੇ ਅਸੀਂ, ਜਦੋਂ ਮੇਰੇ ਸਹੁਰੇ ਨੇ ਮੈਨੂੰ ਇੰਨੀ ਹਿੰਮਤ ਦਿੱਤੀ।
ਬਿਲਕੁਲ।
ਚਰਨਜੀਤ ਦੇ ਘਰੇ ਪੁੱਤ ਹੁੰਦਾ, ਸਹੁਰੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ, ਪਰ ਉਸ ਵਕਤ ਸੁਰਿੰਦਰ ਨੂੰ ਕੋਈ ਹੋਸ਼ ਨਹੀਂ ਹੁੰਦੀ, ਸੁਰਿੰਦਰ ਨਸ਼ੇ 'ਚ ਡੁੱਬਿਆ ਹੁੰਦਾ।
ਹੂੰ ਹੂੰ ਹੂੰ
ਜਦੋਂ ਸੁਰਿੰਦਰ ਦੇ ਘਰੇ ਔਲਾਦ ਵੀ ਹੁੰਦੀ ਆ ਤਾਂ ਉਸ ਵਕਤ ਉਹਨੂੰ ਕੋਈ ਸੁਰਤ ਨਹੀਂ ਹੁੰਦੀ, ਤੇ ਔਲਾਦ ਤੋਂ ਬਾਅਦ ਵੀ, ਜਾਣੀ ਪੁੱਤ ਹੋਣ ਤੋਂ ਬਾਅਦ ਵੀ ਸੁਰਿੰਦਰ ਦਾ ਨਸ਼ਾ ਹੋਰ ਵੱਧਦਾ ਜਾਂਦਾ।
ਹੂੰ ਹੂੰ
ਚਰਨਜੀਤ ਤੇ ਜਦੋਂ ਤਸ਼ੱਦਦ ਵੱਧਦੇ ਗਏ, ਪੁੱਤ ਵੀ ਤਿੰਨ ਚਾਰ ਸਾਲ ਦਾ ਹੋ ਗਿਆ, ਤਾਂ ਚਰਨਜੀਤ ਉਹ ਤਸ਼ੱਦਦ ਸਹਿੰਦੀ ਰਹੀ, ਆਪਣੇ ਪਤੀ ਦੀ ਕੁੱਟਮਾਰ ਸੁਰਿੰਦਰ ਦੀ ਸਹਿੰਦੀ ਰਹੀ।
ਹੂੰ
ਚਰਨਜੀਤ ਦੇ ਅੱਗੇ ਹਮੇਸ਼ਾ ਇਹ ਗੱਲ ਆ ਕੇ ਖੜ ਜਾਇਆ ਕਰਨੀ ਕਿ ਉਹਦੇ ਮਾਪਿਆਂ ਨੂੰ ਉਹਨੂੰ ਇੱਕ ਗੱਲ ਪੱਲੇ ਬਣਾਈ ਸੀ ਕਿ ਧੀਏ ਕੁਛ ਵੀ ਹੋ ਜੇ, ਕਿ ਜਿੱਥੇ ਧੀ ਦੀ ਡੋਲੀ ਜਾਂਦੀ ਹੈ ਉੱਥੇ ਧੀ ਦੀ ਅਰਥੀ ਉੱਠਦੀ ਹੈ।
ਹੂੰ
ਚਰਨਜੀਤ ਇਹ ਗੱਲਾਂ ਸੋਚਦੀ ਸੀ। ਚਰਨਜੀਤ ਇਹ ਵੀ ਸੋਚਦੀ ਸੀ ਕਿ ਕੱਲ੍ਹ ਨੂੰ ਮੈਂ ਇੱਥੋਂ ਆਪਣੇ ਬੱਚੇ ਨੂੰ ਚੱਕ ਕੇ ਆਪਣੇ ਪੇਕੇ ਜਾ ਕੇ ਬਹਿ ਗਈ, ਮੇਰੇ ਚਾਰ ਭੈਣਾਂ ਪਿੱਛੇ ਨੇ, ਮੇਰਾ ਪਿਓ ਗਰੀਬ ਆ, ਕੱਲ੍ਹ ਨੂੰ ਮੇ ਮੈਨੂੰ ਕਿੱਥੇ ਹੋਰ ਤੋਰੂਗਾ, ਜੇ ਕੱਲ੍ਹ ਨੂੰ ਇੱਥੋਂ ਹੋਰ ਵੀ ਮੈਨੂੰ ਕਿਤੇ ਤੋਰਦਾ, ਜੇ ਇੱਦੋਂ ਵੀ ਮਾੜਾ ਮਿਲ ਗਿਆ ਫੇਰ।
ਹੂੰ ਹੂੰ ਹੂੰ
ਚਰਨਜੀਤ ਇਹ ਸਬਰ ਕਰੀ ਬੈਠੀ ਸੀ। ਜਦੋਂ ਪੁੱਤ ਚਰਨਜੀਤ ਦਾ ਤਿੰਨ ਚਾਰ ਸਾਲ ਦਾ ਹੁੰਦਾ ਹੈ ਤੇ ਸੁਰਿੰਦਰ ਦੇ ਨਸ਼ੇ ਇੰਨੇ ਵੱਧ ਜਾਂਦੇ ਆ ਕਿ ਸੁਰਿੰਦਰ ਨਸ਼ੇ ਦੇ ਵਿੱਚ ਸਾਰਾ ਕੁਝ ਘਰ ਦਾ ਵੇਚ ਵੱਟ ਦਿੰਦਾ, ਜ਼ਮੀਨ ਜਾਇਦਾਦ ਘਰ ਦਾ ਸਾਰਾ ਕੁਝ ਵੇਚ ਦਿੰਦਾ।
ਹੂੰ
ਤੇ ਕਈ ਵਾਰ ਤਾਂ ਸਹੁਰੇ ਨੇ ਹੱਥ ਘੁੱਟ ਲੈਣਾ, ਜਿੰਨੇ ਕੁ ਵੀ ਪੈਸੇ ਹੋਣੇ, ਕਿ ਨਹੀਂ ਮੈਂ ਤੈਨੂੰ ਨਹੀਂ ਦੇਣੇ, ਤੂੰ ਸਾਰਾ ਘਰ ਉਜਾੜਤਾ, ਜ਼ਮੀਨ ਜਾਇਦਾਦ ਸਾਰੀ ਉਜਾੜਤੀ।
ਹੂੰ
ਫਿਰ ਸੁਰਿੰਦਰ ਨੇ ਚਰਨਜੀਤ ਦੀ ਤੇ ਉਹਦੇ ਆਪਣੇ ਬਾਪ ਦੀ ਵੀ ਕੁੱਟਮਾਰ ਕਰਨੀ। ਚਰਨਜੀਤ ਨੇ ਇਹ ਗੱਲ ਨੂੰ ਵੀ ਪਛਤਾਉਣਾ ਕਿ ਮੇਰੇ ਮਾਪਿਆਂ ਨੇ ਜ਼ਮੀਨ ਜਾਇਦਾਦ ਦੇਖ ਕੇ, ਘਰ-ਬਾਰ ਦੇਖ ਕੇ ਮੇਰਾ ਰਿਸ਼ਤਾ ਕੀਤਾ ਸੀ, ਇੱਥੇ ਤਾਂ ਕੁਝ ਵੀ ਨਹੀਂ ਰਿਹਾ।
ਹੂੰ
ਪਰ ਜਦੋਂ ਦਿਨ ਪ੍ਰਤੀ ਦਿਨ ਇਹ ਤਸ਼ੱਦਦ ਹੋਰ ਵੱਧਦਾ ਗਿਆ, ਚਰਨਜੀਤ ਨੂੰ ਆਪਣਾ ਕਿਤੇ ਨਾ ਕਿਤੇ ਸਹੁਰਾ ਵੀ ਗੁਨਾਹਗਾਰ ਲੱਗਣ ਲੱਗ ਗਿਆ।
ਹੂੰ
ਚਰਨਜੀਤ ਇਹ ਸੋਚਦੀ ਸੀ ਕਿ ਸ਼ਾਇਦ ਉਸ ਵਕਤ ਇਹਨਾਂ ਨੇ ਮੇਰੇ ਇਹ ਪਰਿਵਾਰ ਨੂੰ ਗੱਲ ਦੱਸੀ ਹੁੰਦੀ।
ਹੂੰ
ਚਰਨਜੀਤ ਕਦੇ ਤਾਂ ਸ਼ਿਕਵੇ ਉਹ ਪਰਮਾਤਮਾ ਨਾਲ ਕਰਦੀ, ਕਦੇ ਕਿਸਮਤ ਨਾਲ ਕਰਦੀ, ਕਦੇ ਆਪਣੇ ਸਹੁਰੇ ਨਾਲ ਕਰਦੀ, ਤੇ ਕਦੇ ਉਹ ਇਹ ਸੋਚਦੀ ਕਿ ਮੈਂ ਆਪਣੇ ਆਪ ਨੂੰ ਖਤਮ ਕਰ ਲਾਂ। ਪਰ ਉਹਦੇ ਜਿਉਣ ਦਾ ਸਹਾਰਾ ਇਕਲੌਤਾ ਸੀ, ਉਹਦਾ ਪੁੱਤ ਸੀ, ਉਹਨੂੰ ਆਪਣਾ ਪੁੱਤ ਦਿਖਦਾ ਸੀ।
ਹੂੰ
ਚਰਨਜੀਤ ਇਹ ਸੋਚ ਸੋਚ ਕੇ ਦਿਨ ਕਟੀਆਂ ਕਰਦੀ ਹੁੰਦੀ ਹੈ ਕਿ ਮੇਰਾ ਪੁੱਤ ਅੱਜ ਜਵਾਨ ਹੋਇਆ, ਅੱਜ ਜਵਾਨ ਹੋਇਆ।
ਹੂੰ
ਇਹ ਸਾਰੇ ਤਸ਼ੱਦਦ ਉਹ ਪੁੱਤ ਕਰਕੇ ਸਹਿ ਰਹੀ ਹੁੰਦੀ ਆ।
ਹੂੰ
ਤਾਂ ਇੱਕ ਦਿਨ ਦੁੱਖਾਂ ਦਾ ਪਹਾੜ ਚਰਨਜੀਤ ਤੇ ਉਦਣ ਟੁੱਟਦਾ ਜਿੱਦਣ ਚਰਨਜੀਤ ਨੂੰ ਸੁਰਿੰਦਰ ਘਰ ਦੇ ਕਿਸੇ ਕੋਨੇ 'ਚ ਵੀ ਨਹੀਂ ਦਿਖਦਾ।
ਹੂੰ ਹੂੰ
ਚਰਨਜੀਤ ਬਾਥਰੂਮ ਵੀ ਫਰੋਲਦੀ ਆ ਕਿ ਪਹਿਲਾਂ ਇੱਥੇ ਬੈਠਾ ਉਹ ਨਸ਼ਾ ਕਰਦਾ ਹੁੰਦਾ ਸੀ, ਹੁਣ ਵੀ ਘਰ ਦੇ ਕਿਸੇ ਖੂੰਜੇ 'ਚ ਉਹ ਬੈਠਾ ਨਸ਼ਾ ਕਰ ਰਿਹਾ ਹੋਊਗਾ।
ਹੂੰ
ਤਾਂ ਸਾਰਾ ਘਰ-ਬਾਰ ਉਹ ਫਰੋਲ ਦਿੰਦੀ ਆ ਤੇ ਉਹਦਾ ਸਹੁਰਾ ਵੀ ਫਰੋਲ ਦਿੰਦਾ, ਸੁਰਿੰਦਰ ਕਿਤੋਂ ਵੀ ਨਹੀਂ ਲੱਭਦਾ।
ਹੂੰ
ਤੇ ਜਦੋਂ ਪਸ਼ੂਆਂ ਵਾਲੇ ਵਾੜੇ 'ਚ ਚਰਨਜੀਤ ਜਾਂਦੀ ਆ ਤਾਂ ਜਿਹੜੀਆਂ ਨਰਮੇ ਦੀਆਂ ਛਟੀਆਂ ਹੁੰਦੀਆਂ ਨੇ, ਉਹਨਾਂ ਦੇ ਪਿੱਛੇ ਸੁਰਿੰਦਰ ਦੇ ਪੁੜਪੁੜੀ 'ਚ ਸਿਰਿੰਜ ਧਸੀ ਹੁੰਦੀ ਆ ਤੇ ਸੁਰਿੰਦਰ ਦੇ ਮੂੰਹ 'ਚੋਂ ਝੱਗ ਵਗ ਰਹੀ ਹੁੰਦੀ ਆ।
ਹੂੰ।
ਚਰਨਜੀਤ ਜਦੋਂ ਸੁਰਿੰਦਰ ਦੀ ਇਹ ਹਾਲਤ ਦੇਖਦੀ ਆ ਕਿ ਸਿਰਿੰਜ ਉਹਦੀ ਪੁੜਪੁੜੀ ਤੇ ਫਸੀ ਰਹਿ ਗਈ ਤੇ ਉਹਦੇ ਮੂੰਹ 'ਚੋਂ ਝੱਗ ਵਗ ਰਹੀ ਆ, ਤਾਂ ਚਰਨਜੀਤ ਪੱਥਰ ਬਣ ਜਾਂਦੀ ਉਸ ਵਕਤ।
ਹੂੰ। ਹੂੰ।
ਤਾਂ ਪਿੱਛੋਂ ਸਹੁਰਾ ਲੱਭਦਾ ਲਭਾਉਂਦਾ ਚਰਨਜੀਤ ਦੇ ਪਿੱਛੇ ਆ ਕੇ ਖੜ ਜਾਂਦਾ।
ਹੂੰ।
ਉਹ ਦੇਖਦਾ ਕਿ ਉਹੀ ਹੋਇਆ ਜਿਹਦਾ ਡਰ ਸੀ।
ਹੂੰ।
ਸ਼ਾਇਦ ਉਹਨਾਂ ਨੂੰ ਪਤਾ ਸੀ ਕਿ ਜਿਵੇਂ ਇਹ ਨਸ਼ੇ ਇਹਦੇ ਦਿਨ ਪ੍ਰਤੀ ਦਿਨ ਵੱਧਦੇ ਜਾਂਦੇ ਆ, ਇਹਦੀ ਮੌਤ ਇਸ ਤਰੀਕੇ ਨਾਲ ਹੀ ਹੋਣੀ ਆ।
ਹੂੰ।
ਘਰ 'ਚ ਵੈਣ ਕੀਰਨੇ ਪੈਣੇ ਸ਼ੁਰੂ ਹੋ ਜਾਂਦੇ ਆ।
ਹੂੰ।
ਸੁਰਿੰਦਰ ਦਾ ਸੰਸਕਾਰ ਹੋ ਜਾਂਦਾ।
ਹੂੰ।
ਇਸ ਤੋਂ ਬਾਅਦ ਕਹਾਣੀ ਇੱਕ ਵੱਖਰਾ ਮੋੜ ਲੈਂਦੀ ਆ। ਜਦੋਂ ਸੁਰਿੰਦਰ ਦੀ ਮੌਤ ਹੋ ਜਾਂਦੀ ਆ, ਚਰਨਜੀਤ ਆਪਣੇ ਪੁੱਤ ਨੂੰ ਲੈ ਕੇ ਪੇਕੇ ਆ ਜਾਂਦੀ ਆ।
ਹੂੰ। ਹੂੰ।
ਸਹੁਰੇ ਵੀ ਇਹ ਗਮ 'ਚ ਡੁੱਬੇ ਹੁੰਦੇ ਆ ਕਿ ਮਸਾਂ ਧੀ ਦਾ ਤੋਰਨਾ ਤੋਰਿਆ ਸੀ, ਮਸਾਂ ਤੋਰੀ ਸੀ, ਦੁਬਾਰੇ ਫੇਰ ਦਰ ਤੇ ਆ ਕੇ ਬਹਿ ਗਈ।
ਹੂੰ। ਹੂੰ।
ਤਾਂ ਥੋੜ੍ਹੇ ਦਿਨਾਂ ਬਾਅਦ ਚਰਨਜੀਤ ਦਾ ਸਹੁਰਾ ਆਪਣੇ ਕੁੜਮਾਂ ਕੋਲ ਗੱਲ ਕਰਨ ਲਈ ਆਉਂਦਾ।
ਹੂੰ। ਹੂੰ।
ਤਾਂ ਉਹ ਚਰਨਜੀਤ ਦੇ ਬਾਪੂ ਨੂੰ ਕਹਿੰਦਾ ਕਿ ਮੈਂ ਆਪਣੇ ਪੋਤੇ ਨੂੰ ਵੀ ਲੈਣ ਆਇਆ, ਮੈਂ ਆਪਣੀ ਨੂੰਹ ਵੀ ਨੂੰਹ ਨੂੰ ਵੀ ਲੈਣ ਆਇਆ, ਜਾਣੀ ਆਪਣੀ ਧੀ ਨੂੰ ਵੀ ਲੈਣ ਆਇਆ।
ਆਪਣੀ ਹੂੰ।
ਤਾਂ ਫਿਰ ਚਰਨਜੀਤ ਦਾ ਪਰਿਵਾਰ ਉਸ ਵਕਤ ਇਹ ਗੱਲ ਕਰਦਾ ਕਿ ਹੁਣ ਕਿਹਦੇ ਆਸਰੇ ਧੀ ਤੋਰੀਏ, ਜਿਹਦੇ ਆਸਰੇ ਤੋਰੀ ਸੀ ਉਹੀ ਨਹੀਂ ਰਿਹਾ।
ਹੂੰ। ਹੂੰ।
ਤਾਂ ਚਰਨਜੀਤ ਵੀ ਉਸ ਵਕਤ ਇਨਕਾਰ ਕਰ ਦਿੰਦੀ ਆ ਕਿ ਨਹੀਂ, ਮੈਂ ਨਹੀਂ ਜਾਣਾ।
ਹੂੰ। ਹੂੰ।
ਤਾਂ ਸਹੁਰਾ ਭਰਿਆ ਮਨ ਲੈ ਕੇ ਉੱਥੋਂ ਚਲਿਆ ਜਾਂਦਾ।
ਹੂੰ।
ਸਹੁਰਾ ਕਿਸੇ ਰਿਸ਼ਤੇਦਾਰੀ ਦੇ ਵਿੱਚ ਰਹਿਣ ਲੱਗ ਜਾਂਦਾ ਤੇ ਚਰਨਜੀਤ ਦਾ ਕਿਤੇ ਹੋਰ ਵਿਆਹ ਕਰ ਦਿੱਤਾ ਜਾਂਦਾ। ਉਸ ਵਕਤ ਜਿਹੜਾ ਚਰਨਜੀਤ ਲਈ ਦੂਸਰਾ ਰਿਸ਼ਤਾ ਆਉਂਦਾ ਤਾਂ ਉਹ ਵੀ ਲੋੜਵੰਦ ਹੁੰਦਾ ਤੇ ਉਹਦੇ ਕੋਈ ਔਲਾਦ ਨਹੀਂ।
ਹੂੰ।
ਤੇ ਉਹ ਇਹ ਗੱਲ ਵੀ ਕਹਿੰਦੇ ਆ ਵੀ ਸਾਨੂੰ ਕੁੜੀ ਵੀ ਪ੍ਰਵਾਨ ਆ, ਸਾਨੂੰ ਜਿਹੜਾ ਉਹਦਾ ਮੁੰਡਾ ਉਹ ਵੀ ਪ੍ਰਵਾਨ ਆ, ਜਾਣੀ ਸਾਨੂੰ ਉਹ ਪੁੱਤ ਜਿਹੜਾ ਉਹਦੇ ਕੋਲ ਹੈਗਾ ਚਰਨਜੀਤ ਕੋਲੇ ਉਹ ਵੀ ਪ੍ਰਵਾਨ ਆ।
ਹੂੰ। ਹੂੰ।
ਤਾਂ ਚਰਨਜੀਤ ਇਹ ਰਿਸ਼ਤੇ ਲਈ ਮੰਨ ਜਾਂਦੀ ਆ। ਚਰਨਜੀਤ ਦਾ ਦੂਸਰੀ ਜਗ੍ਹਾ ਤੇ ਵਿਆਹ ਹੋ ਜਾਂਦਾ। ਜਿਸ ਸ਼ਖਸ ਨਾਲ ਚਰਨਜੀਤ ਦਾ ਵਿਆਹ ਹੁੰਦਾ ਉਹਦਾ ਨਾਮ ਬਲਵੰਤ ਹੁੰਦਾ। ਕਈ ਵਾਰ ਚਰਨਜੀਤ ਨੇ ਬੈਠੀ ਨੇ ਇਹ ਖਿਆਲਾਂ ਦੇ ਵਿੱਚ ਸੋਚਣਾ ਕਿ ਮੇਰੀ ਪਹਿਲਾਂ ਵਾਲੀ ਜ਼ਿੰਦਗੀ 'ਚ ਕੀ ਕੁਛ ਹੋਇਆ, ਕਿਵੇਂ ਮੇਰੀ ਜ਼ਿੰਦਗੀ ਬਰਬਾਦ ਹੋਈ। ਤਾਂ ਚਰਨਜੀਤ ਦਾ ਘਰ ਵਾਲਾ ਜਿਹੜਾ ਹੋਣ ਵਾਲਾ ਸੀ ਬਲਵੰਤ, ਉਹ ਬਹੁਤ ਸੂਝਵਾਨ ਸੀ, ਸਮਝਦਾਰ ਸੀ।
ਹੂੰ।
ਉਹਨੇ ਚਰਨਜੀਤ ਨੂੰ ਹਮੇਸ਼ਾ ਹਸਾਉਣ ਦੀ ਕੋਸ਼ਿਸ਼ ਕਰਨੀ, ਉਹਦੇ ਗਮ ਭੁਲਾਉਣ ਦੀ ਕੋਸ਼ਿਸ਼ ਕਰਨੀ।
ਹੂੰ।
ਫਿਰ ਦੂਸਰੇ ਪਾਸੇ ਇਹ ਕਹਾਣੀ ਇਹ ਮੋੜ ਲੈਂਦੀ ਹੈ ਕਿ ਚਰਨਜੀਤ ਦਾ ਸਹੁਰਾ ਪਹਿਲਾਂ ਵਾਲਾ ਉਹ ਆਪਣੀ ਭੈਣ ਕੋਲ ਰਹਿੰਦਾ ਹੁੰਦਾ ਹੈ।
ਹੂੰ। ਹੂੰ।
ਉਹਨੂੰ ਇਹ ਗਮ ਵੱਢ ਵੱਢ ਖਾਂਦਾ ਹੁੰਦਾ ਹੈ ਕਿ ਮੇਰਾ ਘਰ ਬਰਬਾਦ ਹੋ ਗਿਆ, ਮੇਰਾ ਘਰ ਉੱਜੜ ਗਿਆ, ਮੇਰਾ ਪੋਤਾ ਵੀ ਮੈਥੋਂ ਦੂਰ ਚਲਿਆ ਗਿਆ, ਮੇਰੀ ਨੂੰਹ ਵੀ ਜਿਹਨੂੰ ਮੈਂ ਧੀ ਬਣਾ ਕੇ ਲਿਆਇਆ ਸੀ ਉਹ ਵੀ ਮੈਥੋਂ ਦੂਰ ਚਲੀ ਗਈ।
ਹੂੰ।
ਉਹ ਨਸ਼ੇ 'ਚ ਡੁੱਬਿਆ ਰਹਿਣ ਲੱਗ ਗਿਆ, ਉਹ ਵੀ ਸ਼ਰਾਬ ਦਾ ਆਦੀ ਹੋ ਗਿਆ, ਸ਼ਰਾਬ ਪੀ ਕੇ ਉਹਨੇ ਪਿਆ ਰਹਿਣਾ।
ਹੂੰ।
ਚਰਨਜੀਤ ਦਾ ਪਹਿਲਾ ਸਹੁਰਾ ਮੁਖਤਿਆਰ ਆਪਣੀ ਭੈਣ ਕੋਲੇ ਰਹਿੰਦਾ ਹੁੰਦਾ। ਉਹਦੀ ਭੈਣ ਨੇ ਉਹਦੇ ਨਾਲ ਲੜਨਾ ਕਿ ਬਾਈ ਤੂੰ ਦਿਨ ਰਾਤ ਨਸ਼ੇ 'ਚ ਲੱਗਿਆ ਰਹਿਣਾ ਹੈ, ਸ਼ਰਾਬ ਪੀ ਕੇ ਸੌਂ ਜਾਂਦਾ ਹੈ, ਰੋਟੀ ਪਾਣੀ ਤੂੰ ਨਹੀਂ ਖਾਂਦਾ। ਤਾਂ ਉਹਨੇ ਆਪਣੀ ਭੈਣ ਨਾਲ ਇੱਕੋ ਹੀ ਗੱਲ ਕਰਨੀ ਕਿ ਮੈਂ ਆਪਣੇ ਪੋਤੇ ਦਾ ਮੂੰਹ ਦੇਖਣਾ।
ਹੂੰ।
ਤਾਂ ਮੁਖਤਿਆਰ ਦੀ ਭੈਣ ਨੇ ਇਹ ਗੱਲ ਕਹਿਣੀ ਕਿ ਬਾਈ ਜਦੋਂ ਤੇਰਾ ਆਪਦਾ ਖੂਨ ਨਹੀਂ ਆਪਦਾ ਹੋਇਆ, ਉਹ ਤੇਰਾ ਕਿੱਥੋਂ ਬਣ ਜੂ।
ਹੂੰ।
ਤਾਂ ਇੱਕ ਵਕਤ ਉਹ ਵੀ ਆਉਂਦਾ ਕਿ ਚਰਨਜੀਤ ਦਾ ਪਹਿਲਾ ਸਹੁਰਾ ਮੁਖਤਿਆਰ ਆਪਣੀ ਭੈਣ ਨਾਲ ਲੜ ਕੇ ਇਹ ਕਹਿ ਕੇ ਆਉਂਦਾ ਕਿ ਮੈਂ ਅੱਜ ਤਾਂ ਆਪਣੇ ਪੋਤੇ ਨੂੰ ਲੱਭ ਕੇ ਲੈ ਕੇ ਆਉਂਗਾ।
ਹੂੰ। ਹੂੰ।
ਚਰਨਜੀਤ ਦੇ ਸਹੁਰੇ ਨੂੰ ਕੁਛ ਨਹੀਂ ਪਤਾ ਕਿ ਮੇਰੀ ਨੂੰਹ ਕਿੱਥੇ ਵਿਆਹੀ ਗਈ, ਕਿੱਥੇ ਉਹਦਾ ਵਿਆਹ ਹੋ ਗਿਆ।
ਤਾਂ ਆਪਣੀ ਭੈਣ ਦੇ ਨਾਲ ਲੜ ਕੇ ਮੁਖਤਿਆਰ ਚਰਨਜੀਤ ਦਾ ਪਹਿਲਾ ਸਹੁਰਾ ਆਪਣੇ ਪੁੱਤ ਦੇ ਸਹੁਰੇ ਆ ਜਾਂਦਾ। ਉਹ ਆਪਣੇ ਕੁੜਮ ਨਾਲ ਗੱਲ ਕਰਦਾ ਹੈ ਮੁਖਤਿਆਰ ਕਿ ਮੈਂ ਆਪਣਾ ਪੋਤਾ ਲੈਣ ਆਇਆ।
ਹੂੰ
ਕਮਲਿਆਂ ਵਰਗੀ ਹਾਲਤ ਉਸ ਵਕਤ ਮੁਖਤਿਆਰ ਦੀ ਹੋਈ ਹੁੰਦੀ ਹੈ।
ਹੂੰ
ਤਾਂ ਉਹਦੇ ਪੇਕਿਆਂ ਵਾਲੇ ਕਹਿ ਦਿੰਦੇ ਆ ਚਰਨਜੀਤ ਤੇ ਕਿ ਨਹੀਂ, ਉਹ ਤਾਂ ਇੱਥੇ ਹੈ ਨਹੀਂ ਗੀ, ਉਹ ਤਾਂ ਅਸੀਂ ਵਿਆਹਤੀ।
ਹੂੰ
ਉਹ ਕਹਿੰਦਾ ਮੈਨੂੰ ਐਂ ਦੱਸ ਤੂੰ ਕਿੱਥੇ ਵਿਆਹਤੀ? ਕਹਿੰਦਾ ਅਸੀਂ ਨਹੀਂ ਚਾਹੁੰਦੇ ਹੈਗੇ ਵੀ ਉਹਦੀ ਜ਼ਿੰਦਗੀ 'ਚ ਦੁਬਾਰੇ ਖਲਾਰਾ ਪਵੇ।
ਹੂੰ
ਚਰਨਜੀਤ ਦੇ ਪਰਿਵਾਰ ਨੂੰ ਇਹ ਲੱਗਦਾ ਹੁੰਦਾ ਹੈ ਕਿ ਉਹਨਾਂ ਨੇ ਸਾਡਾ ਪੋਤਾ ਸਵੀਕਾਰ ਕਰ ਲਿਆ, ਤੇ ਸਭ ਤੋਂ ਵੱਡਾ ਰਿਸ਼ਤਾ ਜੁੜਨ ਦਾ ਕਾਰਨ ਵੀ ਇਹੀ ਰਿਹਾ ਕਿ ਉਹ ਘਰ ਔਲਾਦ ਨਹੀਂ ਸੀ, ਕਿ ਸਾਡਾ ਦੋਹਤਾ ਉੱਥੇ ਚਲਿਆ ਗਿਆ ਤਾਂ ਉਹਨਾਂ ਦਾ ਪਰਿਵਾਰ ਹਰਿਆ ਭਰਿਆ ਹੋ ਗਿਆ। ਉਹਨਾਂ ਦੇ ਮਨ ਅੰਦਰ ਇਹ ਡਰ ਸੀ ਕਿ ਇਹ ਬਜ਼ੁਰਗ ਆਪਣਾ ਪੋਤਾ ਨਾ ਲੈ ਜੇ, ਕਿ ਉਹਨਾਂ ਦਾ ਘਰ ਖੱਖਰ ਪੱਖਰ ਹੋ ਜੇ।
ਹੂੰ ਹੂੰ
ਉਸ ਤੋਂ ਬਾਅਦ ਉਹ ਬਜ਼ੁਰਗ ਭਰੇ ਮਨ ਨਾਲ ਫੇਰ ਆਪਣੀ ਭੈਣ ਦੇ ਘਰੇ ਆ ਕੇ ਵਾਪਸ ਮੰਜੇ ਤੇ ਪੈ ਜਾਂਦਾ, ਤੇ ਉਹਦੀ ਭੈਣ ਕਹਿੰਦੀ ਹੈ ਤੈਨੂੰ ਆਖਿਆ ਸੀ ਵੀ ਜਦੋਂ ਤੇਰਾ ਉਹ ਨਹੀਂ ਬਣਿਆ, ਇਹਨਾਂ ਨੇ ਕਿੱਥੋਂ ਬਣਨਾ।
ਹੂੰ
ਬਜ਼ੁਰਗ ਦੇ ਅੰਦਰ ਇਹੀ ਕਸ਼ਮਕਸ਼ ਚੱਲਦੀ ਰਹੀ ਕਿ ਮੈਂ ਆਪਦਾ ਪੋਤਾ ਲੱਭ ਕੇ ਆਉਣਾ, ਪੋਤਾ ਲੱਭ ਕੇ ਹਟਣਾ।
ਹੂੰ
ਉਸ ਤੋਂ ਬਾਅਦ ਕਿਤੇ ਨਾ ਕਿਤੇ ਫੇਰ ਬਜ਼ੁਰਗ ਇਹ ਚੀਜ਼ ਤੇ ਲੱਗਿਆ ਰਿਹਾ ਕਿ ਮੈਂ ਆਪਦਾ ਪੋਤਾ ਪਾਉਣਾ, ਪੋਤੇ ਨੂੰ ਇੱਕ ਵਾਰ ਦੇਖਣਾ ਹੈ ਅੱਖੀਂ, ਕਿੱਡਾ ਕੁ ਹੋ ਗਿਆ ਹੋਊਗਾ। ਸਾਲ ਦੋ ਸਾਲ ਲੰਘ ਗਏ ਸੀ।
ਹੂੰ
ਦੋ ਸਾਲ ਉਹ ਬਜ਼ੁਰਗ ਇਹੀ ਪਤਾ ਕਰਦਾ ਰਿਹਾ ਕਿ ਮੇਰੀ ਨੂੰਹ ਕਿੱਥੇ ਵਿਆਹੀ ਆ।
ਹੂੰ
ਚਰਨਜੀਤ ਨੂੰ ਇਹ ਲੱਗਦਾ ਹੁੰਦਾ ਹੈ ਕਿ ਉਹਦੀ ਜ਼ਿੰਦਗੀ 'ਚ ਖੁਸ਼ੀਆਂ ਵਾਪਸ ਮੁੜ ਆਈਆਂ।
ਹੂੰ
ਚਰਨਜੀਤ ਲਈ ਬਲਵੰਤ ਉਹਦਾ ਘਰ ਵਾਲਾ ਬਹੁਤ ਚੰਗਾ ਪਤੀ ਸਾਬਤ ਹੁੰਦਾ, ਉਹਦੇ ਪੁੱਤ ਨੂੰ ਵੀ ਸਵੀਕਾਰ ਕਰ ਲਿਆ ਹੁੰਦਾ ਤੇ ਉਹਨਾਂ ਦੀ ਜ਼ਿੰਦਗੀ ਚੰਗੀ ਚੱਲ ਰਹੀ ਹੁੰਦੀ ਹੈ।
ਹੂੰ ਹੂੰ
ਤਾਂ ਇੱਕ ਦਿਨ ਚਰਨਜੀਤ ਨੂੰ ਦਰਵਾਜ਼ੇ ਤੇ ਖੜਾ ਇੱਕ ਤਰਸਯੋਗ ਜੀ ਹਾਲਤ 'ਚ ਬਜ਼ੁਰਗ ਦਿਖਾਈ ਦਿੰਦਾ।
ਹੂੰ
ਚਰਨਜੀਤ ਉਹਦੇ ਵੱਲ ਦੇਖਦੀ ਆ ਤੇ ਅੱਗੇ ਵੱਲ ਨੂੰ ਵੱਧਦੀ ਆ।
ਬਜ਼ੁਰਗ ਕੌਣ ਹੁੰਦਾ?
ਜਦੋਂ ਚਰਨਜੀਤ ਦੇ ਮਨ ਦੇ ਅੰਦਰ ਵੀ ਇਹੀ ਸਵਾਲ ਹੁੰਦਾ, ਚਰਨਜੀਤ ਇਹ ਸੋਚਦੀ ਆ ਕਿ ਇਹ ਕੌਣ ਆ ਸਾਡੇ ਦਰਵਾਜ਼ੇ ਵੱਲ ਜਿਹੜਾ ਖੜ ਕੇ ਦੇਖ ਦੇਖੀ ਹੀ ਜਾਂਦਾ।
ਹੂੰ ਹੂੰ
ਚਰਨਜੀਤ ਅੱਗੇ ਵੱਲ ਨੂੰ ਵੱਧਦੀ ਹੈ, ਉਹਦੇ ਮਨ 'ਚ ਹਜ਼ਾਰਾਂ ਸਵਾਲ, ਹਜ਼ਾਰਾਂ ਡਰ ਉਹਦੇ ਮਨ ਦੇ ਅੰਦਰ। ਚਰਨਜੀਤ ਨੂੰ ਉਹ ਬਜ਼ੁਰਗ ਚੋਂ ਭੁਲੇਖਾ ਆਪਣੇ ਪਹਿਲੇ ਸਹੁਰੇ ਮੁਖਤਿਆਰ ਦਾ ਵੀ ਪੈਂਦਾ ਕਿ ਕਿਤੇ ਉਹ ਤਾਂ ਨਹੀਂ ਆ ਰਿਹਾ।
ਹੂੰ
ਚਰਨਜੀਤ ਦਰਵਾਜ਼ੇ ਵੱਲ ਨੂੰ ਜਾ ਰਹੀ ਹੈ, ਆਪਣੇ ਮਨ ਨੂੰ ਵੀ ਹੌਸਲਾ ਦੇ ਰਹੀ ਹੈ ਨਹੀਂ ਉਹ ਨਹੀਂ ਹੋ ਸਕਦਾ।
ਹੂੰ
ਚਰਨਜੀਤ ਦੇ ਮਨ 'ਚ ਹਜ਼ਾਰਾਂ ਸਵਾਲ ਹੁੰਦੇ ਆ ਤੇ ਉਹ ਪਾਣੀ ਦਾ ਗਲਾਸ ਆਪਣੇ ਸਹੁਰੇ ਨੂੰ ਫੜਾਉਂਦੀ ਆ।
ਹੂੰ
ਚਰਨਜੀਤ ਦਾ ਸਹੁਰਾ ਭਰੇ ਮਨ ਨਾਲ ਇਹ ਕਹਿੰਦਾ ਹੈ ਕਿ ਮੈਂ ਗੁਰਜੋਤ ਨੂੰ ਮਿਲਣਾ, ਮੈਂ ਆਪਣੇ ਪੋਤੇ ਨੂੰ ਮਿਲਣਾ।
ਹੂੰ
ਤਾਂ ਚਰਨਜੀਤ ਦੇ ਮਨ ਦੇ ਅੰਦਰ ਖੌਫ ਵੀ ਹੁੰਦਾ ਹੈ।
ਹੂੰ
ਚਰਨਜੀਤ ਇਹ ਸਵਾਲ ਦਾ ਜਵਾਬ ਐਂ ਦਿੰਦੀ ਆ ਕਿ ਮੈਂ ਤੁਹਾਡੇ ਘਰੇ ਬਹੁਤ ਨਰਕ ਭੋਗ ਲਿਆ, ਹੁਣ ਤਾਂ ਮੈਨੂੰ ਮੇਰੀ ਜ਼ਿੰਦਗੀ 'ਚ ਖੁਸ਼ੀ ਨਾਲ ਰਹਿ ਲੈਣ ਦਿਓ ਕਿ ਗੁਰਜੋਤ ਇੱਥੇ ਨਹੀਂ ਰਹਿੰਦਾ।
ਹੂੰ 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 ਹੂੰ
ਸਹੁਰਾ ਫੇਰ ਵਾਸਤੇ ਪਾਉਂਦਾ ਕਿ ਧੀਏ ਇੱਕ ਵਾਰ ਮੈਨੂੰ ਗੁਰਜੋਤ ਨੂੰ ਦਿਖਾ ਦੇ, ਮੇਰੇ ਪੋਤੇ ਨੂੰ ਦਿਖਾ ਦੇ, ਮੈਂ ਐਂ ਮੁੜ ਜਾਊਂਗਾ।
ਹੂੰ
ਉਹ ਕਹਿੰਦੀ ਹੈ ਵੀ ਆਪਣਾ ਸਾਰਾ ਕੁਝ ਨਿਬੜ ਗਿਆ, ਹੁਣ ਰਹਿ ਕੀ ਗਿਆ?
ਹੂੰ ਹੂੰ
ਤਾਂ ਬਹੁਤ ਕਸ਼ਮਕਸ਼ ਹੁੰਦੀ ਹੈ ਸਹੁਰੇ ਤੇ ਚਰਨਜੀਤ ਦੇ ਵਿਚਾਲੇ। ਚਰਨਜੀਤ ਕੋਈ ਥੌ ਟਿਕਾਣਾ, ਕੋਈ ਰਾਹ ਨਹੀਂ ਦਿੰਦੀ ਆਪਣੇ ਸਹੁਰੇ ਨੂੰ।
ਹੂੰ
ਤਾਂ ਸਹੁਰਾ ਉੱਥੋਂ ਭਰੇ ਮਨ ਨਾਲ ਚਲਿਆ ਜਾਂਦਾ।
ਹੂੰ
ਚਰਨਜੀਤ ਦਾ ਸਹੁਰਾ ਜਦੋਂ ਉਹਨੂੰ ਕੋਈ ਟਿਕਾਣਾ ਪਤਾ ਨਹੀਂ ਮਿਲਦਾ, ਕੋਈ ਜਵਾਬ ਵਾਜਬ ਨਹੀਂ ਮਿਲਦਾ, ਤਾਂ ਭਰੇ ਮਨ ਦੇ ਨਾਲ ਉਹ ਉੱਥੋਂ ਵਾਪਸ ਆ ਜਾਂਦਾ।
ਤਾਂ ਮੁਖਤਿਆਰ ਜਾਣੀ ਚਰਨਜੀਤ ਦਾ ਸਹੁਰਾ ਚਰਨਜੀਤ ਦੇ ਸਹੁਰੇ ਪਿੰਡ ਹੀ ਬੱਸ ਦੀ ਉਡੀਕ 'ਚ ਬੈਠਾ ਹੁੰਦਾ।
ਹੂੰ।
ਤਾਂ ਉੱਥੇ ਬਜ਼ੁਰਗ ਵੀ ਬੈਠਾ ਹੁੰਦਾ ਉਹਨਾਂ ਦੇ ਪਿੰਡ ਦਾ ਹੀ, ਚਰਨਜੀਤ ਦੇ ਦੂਸਰੇ ਸਹੁਰੇ ਪਿੰਡ ਦਾ।
ਹੂੰ।
ਚਰਨਜੀਤ ਦਾ ਸਹੁਰਾ ਉਹ ਬਜ਼ੁਰਗ ਦੇ ਨਾਲ ਗੱਲਾਂ ਹੀ ਪੈ ਜਾਂਦਾ।
ਹੂੰ।
ਤੇ ਬਹੁਤ ਸਾਰੀਆਂ ਗੱਲਾਂ ਚਰਨਜੀਤ ਦਾ ਸਹੁਰਾ ਉਹ ਬਜ਼ੁਰਗ ਤੋਂ ਪਤਾ ਕਰ ਲੈਂਦਾ।
ਹੂੰ।
ਸਭ ਤੋਂ ਵੱਡਾ ਦੁੱਖ ਉਹਨੂੰ ਉਦੋਂ ਲੱਗਦਾ ਜਦੋਂ ਚਰਨਜੀਤ ਦੇ ਸਹੁਰੇ ਪਿੰਡ ਦਾ ਬਜ਼ੁਰਗ ਹੀ ਉਹਨੂੰ ਇਹ ਦੱਸ ਦਿੰਦਾ ਕਿ ਗੁਰਜੋਤ ਜਾਣੀ ਉਹਦਾ ਪੋਤਾ ਇਸੇ ਪਿੰਡ ਦੇ ਸਕੂਲ 'ਚ ਹੀ ਪੜ੍ਹਦਾ।
ਹੂੰ। ਹੂੰ।
ਤਾਂ ਉਸ ਵਕਤ ਉਹ ਮਨ ਵੀ ਭਰ ਲੈਂਦਾ ਹੈ ਮੁਖਤਿਆਰ ਜਾਣੀ ਚਰਨਜੀਤ ਦਾ ਸਹੁਰਾ, ਤੇ ਉਹਦੇ ਅੰਦਰ ਇੱਕ ਖੁਸ਼ੀ ਵੀ ਹੁੰਦੀ ਆ ਕਿ ਇਸੇ ਪਿੰਡ ਦੇ ਸਕੂਲ 'ਚ।
ਹੂੰ। ਹੂੰ। ਹੂੰ।
ਬਹੁਤ ਕਾਹਲੇ ਕਦਮੀ ਉਹ ਬਜ਼ੁਰਗ ਕੋਲੋਂ ਉੱਠ ਕੇ ਮੁਖਤਿਆਰ ਸਕੂਲ ਵੱਲ ਨੂੰ ਚੱਲ ਪੈਂਦਾ।
ਹੂੰ।
ਤਾਂ ਮੁਖਤਿਆਰ ਸਕੂਲ ਦੇ ਦਰਵਾਜ਼ੇ ਅੱਗੇ ਖੜਦਾ ਹੈ ਤੇ ਖੇਡਦੇ ਬੱਚਿਆਂ ਵੱਲ ਨੂੰ ਦੇਖਣ ਲੱਗ ਜਾਂਦਾ।
ਹੂੰ। ਹੂੰ।
ਤੇ ਸ਼ਾਇਦ ਉਹ ਇਹਨਾਂ ਚੋਂ ਗੁਰਜੋਤ ਨੂੰ ਜਾਣੀ ਆਪਣੇ ਪੋਤੇ ਨੂੰ ਲੱਭ ਰਿਹਾ ਸੀ।
ਹੂੰ।
ਤਾਂ ਇੱਕ ਮੁਹਾਂਦਰਾ ਉਹਨੂੰ ਆਪਣੇ ਪੁੱਤ ਦੇ ਨਾਲ ਮਿਲਦਾ ਜੁਲਦਾ ਲੱਗਦਾ।
ਹੂੰ।
ਚਰਨਜੀਤ ਦਾ ਸਹੁਰਾ ਦੂਰੋਂ ਦੇਖਦਾ ਰਹਿੰਦਾ ਕਿ ਸ਼ਾਇਦ ਇਹੀ ਮੇਰਾ ਪੋਤਾ ਮੈਨੂੰ ਲੱਗਦਾ।
ਹੂੰ। ਹੂੰ।
ਤੇ ਉਹ ਬੁਲਾਉਂਦਾ ਤਾਂ ਨਹੀਂ ਕਿ ਸ਼ਾਇਦ ਕੋਈ ਕਲੇਸ਼ ਨਾ ਖੜਾ ਹੋ ਜੇ ਦੁਬਾਰੇ।
ਹੂੰ।
ਚਰਨਜੀਤ ਦਾ ਸਹੁਰਾ ਮੁਖਤਿਆਰ ਭਰੇ ਮਨ ਨਾਲ ਫੇਰ ਬੱਸ ਅੱਡੇ ਤੇ ਆ ਕੇ ਬਹਿ ਜਾਂਦਾ।
ਹੂੰ।
ਉਹੀ ਬਜ਼ੁਰਗ ਫੇਰ ਉੱਥੇ ਬੈਠਾ ਹੁੰਦਾ। ਉਹਨਾਂ ਦੀਆਂ ਗੱਲਾਂ ਬਾਤਾਂ ਆਪਸ ਵਿੱਚ ਫੇਰ ਚੱਲਦੀਆਂ ਨੇ ਤੇ ਬਜ਼ੁਰਗ ਭਰੇ ਮਨ ਨਾਲ ਬੱਸ ਦੇ ਵਿੱਚ ਬਹਿੰਦਾ ਤੇ ਆਪਣੀ ਭੈਣ ਕੋਲ ਫੇਰ ਵਾਪਸ ਆ ਜਾਂਦਾ।
ਹੂੰ।
ਆਸ ਇਹ ਲੈ ਕੇ ਗਿਆ ਹੁੰਦਾ ਕਿ ਮੈਂ ਪੋਤਾ ਵਾਪਸ ਲੈ ਕੇ ਆਉਂਗਾ ਜਾਂ ਪੋਤੇ ਨੂੰ ਮਿਲ ਕੇ ਆਉਂਗਾ, ਮੇਰੀ ਖੁਸ਼ੀ ਦੀ ਕੋਈ ਹੱਦ ਨਹੀਂ ਹੋਣੀ। ਜਦੋਂ ਭੈਣ ਭਰੇ ਮਨ ਨਾਲ ਫੇਰ ਦੇਖਦੀ ਹੈ, ਕਹਿੰਦੀ ਬਾਈ ਮਿਲ ਗਿਆ ਪੋਤਾ ਤੈਨੂੰ ਤੇਰਾ?
ਹੂੰ।
ਕਹਿੰਦਾ ਨਾ।
ਹੂੰ।
ਪਰਮਾਤਮਾ ਬਹੁਤ ਵੱਡਾ ਕਹਾਣੀਕਾਰ ਆ। ਉਸ ਤੋਂ ਬਾਅਦ ਉਹੀ ਪਿੰਡ ਦਾ ਬਜ਼ੁਰਗ ਜਿਹਦੇ ਨਾਲ ਉਹਨੇ ਮੁਖਤਿਆਰ ਨੇ ਗੱਲਾਂ ਮਾਰੀਆਂ ਸੀ, ਇੱਕ ਦਿਨ ਉਹੀ ਬਲਵੰਤ ਨਾਲ ਗੱਲ ਕਰਦਾ ਕਿ ਇੱਕ ਬਜ਼ੁਰਗ ਸੀ ਯਾਰ, ਵੀ ਉਹ ਤੁਹਾਡੇ ਘਰ ਬਾਰੇ ਗੱਲਬਾਤ ਕਰਦਾ ਸੀ, ਤੁਹਾਡੇ ਬਾਰੇ ਪੁੱਛ ਦੱਸ ਕਰਦਾ ਸੀ।
ਹੂੰ। ਹੂੰ। ਹੂੰ।
ਬਲਵੰਤ ਵੀ ਇਹ ਗੱਲ ਇਹ ਗੱਲ ਸੁਣ ਕੇ ਸੋਚੀ ਪੈ ਜਾਂਦਾ ਕਿ ਕੌਣ ਹੋ ਸਕਦਾ।
ਹੂੰ।
ਕਹਿੰਦਾ ਉਹ ਇਹ ਵੀ ਕਹਿੰਦਾ ਸੀ ਵੀ ਮੇਰੀ ਇੱਥੇ ਰਿਸ਼ਤੇਦਾਰੀ ਆ ਘਰ 'ਚ, ਵੀ ਮਿਲ ਕੇ ਆਇਆ।
ਹੂੰ।
ਬਲਵੰਤ ਘਰੇ ਆਉਂਦਾ, ਬਲਵੰਤ ਪੁੱਛਦਾ ਕਿ ਥੋੜੇ ਦਿਨ ਪਹਿਲਾਂ ਕੋਈ ਆਪਣੇ ਘਰੇ ਬਜ਼ੁਰਗ ਆਇਆ ਸੀ?
ਹੂੰ। ਹੂੰ।
ਚਰਨਜੀਤ ਕਹਿੰਦੀ ਆ ਹਾਂ ਆਇਆ ਸੀ।
ਹੂੰ।
ਚਰਨਜੀਤ ਨੂੰ ਪੁੱਛਦਾ ਕੌਣ ਸੀ? ਚਰਨਜੀਤ ਦੱਸਦੀ ਹੈ ਕਿ ਹਾਂ ਮੇਰਾ ਸਹੁਰਾ ਸੀ ਗੁਰਜੋਤ ਦਾ ਦਾਦਾ।
ਹੂੰ।
ਕਹਿੰਦੀ ਪਤਾ ਨਹੀਂ ਉਹ ਕਿਵੇਂ ਲੱਭਦਾ ਲਭਾਉਂਦਾ, ਕਿਵੇਂ ਥਾਂ ਟਿਕਾਣਾ ਉਹਨੇ ਲੱਭਿਆ।
ਹੂੰ।
ਵਿਆਹ ਨੂੰ ਇੰਨੇ ਸਾਲ ਹੋ ਗਏ ਆਪਣੇ ਨੂੰ, ਵੀ ਉਹਨੇ ਇੰਨੇ ਸਾਲਾਂ ਬਾਅਦ ਟਿਕਾਣਾ ਲੱਭ ਕੇ ਉਰੇ ਆ ਗਿਆ। ਕਹਿੰਦੀ ਮੈਂ ਤਾਂ ਮਸਾਂ ਤੋਰਿਆ।
ਹੂੰ।
ਕਹਿੰਦੀ ਮੈਨੂੰ ਇਹ ਡਰ ਸੀ ਵੀ ਕਿਤੇ ਗੁਰਜੋਤ ਨੂੰ ਨਾ ਲੈ ਜੇ। ਪਰ ਬਲਵੰਤ ਨੂੰ ਇਹ ਗੱਲ ਬਹੁਤ ਅਜੀਬ ਲੱਗਦੀ ਆ।
ਹੂੰ।
ਬਲਵੰਤ ਚੁੱਪ ਕਰਕੇ ਇਹ ਸਾਰੀ ਗੱਲ ਸੁਣ ਲੈਂਦਾ, ਹੰਗਾਰਾ ਭਰ ਕੇ ਬਾਹਰ ਨੂੰ ਆ ਜਾਂਦਾ। ਪਰ ਉਸ ਦਿਨ ਤੋਂ ਲੈ ਕੇ ਬਲਵੰਤ ਦੇ ਅੰਦਰ ਇੱਕ ਖਿਆਲਾਂ ਦੀ ਹਨੇਰੀ ਚੱਲ ਪਈ ਸੀ।
ਹੂੰ।
ਬਹੁਤ ਕੁਝ ਬਲਵੰਤ ਸੋਚ ਰਿਹਾ ਸੀ ਉਸ ਵਕਤ। ਬਲਵੰਤ ਫੇਰ ਉਸ ਬਜ਼ੁਰਗ ਕੋਲੇ ਜਾਂਦਾ ਕਿ ਬਾਪੂ ਤੇਰੇ ਨਾਲ ਉਹ ਬਜ਼ੁਰਗ ਨੇ ਕੀ ਗੱਲਾਂ ਕੀਤੀਆਂ?
ਹੂੰ। ਹੂੰ।
ਤਾਂ ਉਹ ਬਜ਼ੁਰਗ ਬਲਵੰਤ ਨੂੰ ਸਾਰਾ ਟਿਕਾਣਾ ਦੱਸ ਦਿੰਦਾ ਕਿ ਆਹ ਨਾਂ ਦਾ ਬੰਦਾ ਸੀ ਭਾਈ, ਉਹ ਆਹ ਪਿੰਡ ਤੋਂ ਸੀ, ਆਹ ਪਿੰਡ ਮੈਨੂੰ ਦੱਸਦਾ ਸੀ।
ਹੂੰ।
ਬਲਵੰਤ ਜਦੋਂ ਟਿਕਾਣਾ ਲੱਭ ਕੇ ਬਜ਼ੁਰਗ ਕੋਲੇ ਚਲਿਆ ਜਾਂਦਾ, ਉਹ ਆਪਣੀ ਭੈਣ ਕੋਲੇ ਰਹਿੰਦਾ ਹੁੰਦਾ, ਤਾਂ ਉਹ ਮਾਤਾ ਨੂੰ ਪੁੱਛਦਾ ਕਿ ਇਹਨਾਂ ਨੂੰ ਮਿਲਣਾ ਸੀ, ਜਾਣੀ ਮੁਖਤਿਆਰ ਨੂੰ ਮਿਲਣਾ ਸੀ।
ਹਾਂ,
ਉਹ ਕਹਿੰਦੀ ਹੈ ਭਾਈ ਅੰਦਰ ਹੀ ਪਿਆ। ਤਾਂ ਮੁਖਤਿਆਰ ਕੋਲੇ ਜਦੋਂ ਬਲਵੰਤ ਜਾਂਦਾ ਤਾਂ ਮੁਖਤਿਆਰ ਨੇ ਬਲਵੰਤ ਕਦੇ ਦੇਖਿਆ ਤਾਂ ਹੈ ਨਹੀਂ ਸੀ।
ਹੂੰ
ਉਹ ਕਹਿੰਦਾ ਪੁੱਤ ਤੈਨੂੰ ਸਿਆਣਿਆ ਨਹੀਂ ਮੈਂ।
ਹੂੰ।
ਉਹ ਕਹਿੰਦਾ ਬਾਪੂ ਮੈਨੂੰ ਤੂੰ ਆਪਣਾ ਪੁੱਤ ਹੀ ਸਮਝ।
ਹੂੰ।
ਇੰਨੇ ਸਾਲਾਂ ਬਾਅਦ ਮੁਖਤਿਆਰ ਨੂੰ ਇਹ ਸ਼ਬਦ ਸੁਣਨ ਨੂੰ ਮਿਲਿਆ ਸੀ।
ਹੂੰ।
ਮੁਖਤਿਆਰ ਅੱਖਾਂ ਭਰਿਆ ਆਇਆ।
ਹੂੰ।
ਉਹ ਕਹਿੰਦਾ ਕੌਣ ਪੁੱਤ, ਕਿੱਥੋਂ ਆਇਆ ਤੂੰ? ਬਲਵੰਤ ਉਸ ਵਕਤ ਫਿਰ ਆਪਣੇ ਪਿੰਡ ਦਾ ਨਾਂ ਲੈਂਦਾ, ਕਹਿੰਦਾ ਜੀ ਮੈਂ ਆਹ ਪਿੰਡ ਤੋਂ, ਤੁਸੀਂ ਸਾਡੇ ਘਰੇ ਹੋ ਕੇ ਆਏ ਸੀ।
ਹੂੰ।
ਤਾਂ ਮੁਖਤਿਆਰ ਨੂੰ ਵੀ ਇਹੀ ਲੱਗਦਾ ਕਿ ਸ਼ਾਇਦ ਇਹ ਚਰਨਜੀਤ ਦਾ ਘਰ ਵਾਲਾ ਤਾਂ ਨਹੀਂ।
ਹੂੰ।
ਉਹ ਬਲਵੰਤ ਨੂੰ ਸਵਾਲ ਕਰਦਾ ਤੇ ਬਲਵੰਤ ਕਹਿੰਦਾ ਹਾਂਜੀ ਮੈਂ ਉਹੀ ਹਾਂ।
ਹੂੰ।
ਤੇ ਬਜ਼ੁਰਗ ਜੱਫੀ ਪਾ ਕੇ ਬਲਵੰਤ ਨੂੰ ਧਾਹਾਂ ਮਾਰਨੀਆਂ ਸ਼ੁਰੂ ਕਰ ਦਿੰਦਾ।
ਹੂੰ।
ਤਾਂ ਉਹ ਧਾਹਾਂ ਸੁਣ ਕੇ ਉਹ ਬਜ਼ੁਰਗ ਦੀ ਭੈਣ ਵੀ ਕੋਲੇ ਆ ਕੇ ਖੜ ਜਾਂਦੀ।
ਹੂੰ।
ਬਲਵੰਤ ਦੱਸਦਾ ਕਿ ਜੀ ਮੈਂ ਚਰਨਜੀਤ ਦਾ ਘਰ ਵਾਲਾ।
ਹੂੰ।
ਤਾਂ ਮੁਖਤਿਆਰ ਦੀ ਭੈਣ ਵੀ ਅੱਖਾਂ ਭਰੇ ਆਉਂਦੀ ਹੈ। ਮੁਖਤਿਆਰ ਦੀ ਭੈਣ ਕਹਿੰਦੀ ਹੈ, ਕਹਿੰਦੀ ਪੁੱਤ ਇਹ ਤਾਂ ਕਮਲਾ ਹੋ ਰਿਹਾ।
ਹੂੰ।
ਇੱਥੇ ਦਰਵਾਜ਼ੇ ਮੂਹਰੇ ਕਹਿੰਦੀ ਜਵਾਕ ਖੇਡਦੇ ਰਹਿੰਦੇ ਆ, ਉਹਨਾਂ ਚੋਂ ਗੁਰਜੋਤ ਗੁਰਜੋਤ ਲੱਭੀ ਜਾਊਗਾ ਵੀ ਮੇਰਾ ਗੁਰਜੋਤ ਐਡਾ ਕੁ ਹੋ ਗਿਆ ਹੋਊ, ਮੇਰਾ ਗੁਰਜੋਤ ਐਡਾ ਹੋ ਗਿਆ ਹੋਊ।
ਹੂੰ। ਹੂੰ।
ਕਹਿੰਦੀ ਹੱਥ ਜੋੜਦੀ ਆ ਬਾਈ ਕਿ ਇਹਨੂੰ ਇਹਦੇ ਪੋਤੇ ਨਾਲ ਮਿਲਾ ਦਿਓ, ਇਹਦੇ ਸਾਹ ਸੌਖੇ ਨਿਕਲ ਜਾਣਗੇ।
ਹੂੰ। ਹੂੰ। ਹੂੰ।
ਬਲਵੰਤ ਜਦੋਂ ਇਹ ਗੱਲਾਂ ਸੁਣਦਾ ਤਾਂ ਉਹਦਾ ਕਾਲਜਾ ਪਸੀਜਿਆ ਜਾਂਦਾ।
ਹੂੰ।
ਬਲਵੰਤ ਦਾ ਉਸ ਵਕਤ ਕਾਲਜਾ ਪਸੀਜਿਆ ਜਾਂਦਾ।
ਹੂੰ।
ਬਲਵੰਤ ਵੀ ਆਪਣੇ ਅੰਦਰੋਂ ਅੰਦਰ ਹੀ ਇਹ ਸੋਚਦਾ ਕਿ ਮੈਂ ਇਹ ਪੈਂਡਾ ਜ਼ਿੰਦਗੀ ਦਾ ਹੰਢਾਇਆ, ਮੈਂ ਵੀ ਬਿਨਾਂ ਔਲਾਦ ਤੋਂ ਰਿਹਾ, ਮੈਨੂੰ ਵੀ ਇਹ ਖਿੱਚ ਸੀ ਕਿ ਮੇਰਾ ਵੀ ਕੋਈ ਆਪਦਾ ਹੋਵੇ, ਤੇ ਸ਼ਾਇਦ ਇਹ ਬਜ਼ੁਰਗ ਦੀ ਵੀ ਮੇਰੇ ਵਾਲੀ ਅਵਸਥਾ ਹੈ।
ਹੂੰ। ਹੂੰ। ਹੂੰ।
ਤਾਂ ਬਲਵੰਤ ਉਸ ਵਕਤ ਫਿਰ ਫੋਨ ਨੰਬਰ ਲੈ ਕੇ ਜਾਂਦਾ ਹੈ ਮੁਖਤਿਆਰ ਦੀ ਭੈਣ ਤੋਂ ਉਸ ਘਰ ਦਾ ਕਿ ਮੈਨੂੰ ਤੁਸੀਂ ਫੋਨ ਨੰਬਰ ਦੇ ਦਿਓ, ਮੈਂ ਇਹਦੇ ਪੋਤੇ ਨਾਲ ਮਿਲਾਉਂਗਾ।
ਹੂੰ।
ਤਾਂ ਚੋਰੀ ਚੋਰੀ ਬਲਵੰਤ ਨੇ ਮੁਖਤਿਆਰ ਦੀ ਜਾਣੀ ਸਹੁਰੇ ਦੀ ਗੱਲ ਕਰਾਇਆ ਕਰਨੀ ਗੁਰਜੋਤ ਦੇ ਨਾਲ।
ਹੂੰ।
ਤਾਂ ਇੱਕ ਲਗਾਅ ਬਣ ਗਿਆ। ਸ਼ਾਇਦ ਬਚਪਨ ਦੇ ਵਿੱਚ ਥੋੜ੍ਹਾ ਥੋੜ੍ਹਾ ਉਸ ਬੱਚੇ ਨੂੰ ਯਾਦ ਸੀ ਕਿ ਮੇਰਾ ਕੋਈ ਦਾਦਾ ਵੀ ਸੀ।
ਹੂੰ।
ਤਾਂ ਇੱਕ ਲਗਾਅ ਬਣ ਗਿਆ ਦਾਦੇ ਤੇ ਪੋਤੇ ਦਾ, ਪਰ ਚਰਨਜੀਤ ਤੋਂ ਉਹਲਾ ਇਸ ਗੱਲ ਦਾ ਰੱਖਿਆ।
ਹੂੰ।
ਬਲਵੰਤ ਬਹੁਤ ਸਿਆਣਾ ਸੀ, ਉਹ ਸਮਝਦਾ ਸੀ ਕਿ ਉਸ ਵਕਤ ਜਦੋਂ ਚਰਨਜੀਤ ਨੇ ਇਹਨੂੰ ਇਸ ਤਰੀਕੇ ਨਾਲ ਮੋੜਿਆ, ਚਰਨਜੀਤ ਦੱਸ ਦੱਸਦੀ ਹੈ ਉਸ ਵਕਤ ਵੀ ਕਿ ਮੈਂ ਉਹਨੂੰ ਇਹ ਕਹਿਤਾ ਵੀ ਭਾਈ ਸਾਡਾ ਕੋਈ ਹੁਣ ਤੁਹਾਡੇ ਨਾਲ ਲਾਗਾ ਤੇਗਾ ਨਹੀਂ, ਕੋਈ ਨਾਤਾ ਨਹੀਂ ਆਪਣਾ, ਹਨਾ, ਵੀ ਹੁਣ ਨਾ ਇੱਥੇ ਆਈ।
ਹੂੰ। ਹੂੰ।
ਬਲਵੰਤ ਨੂੰ ਇਹ ਲੱਗਦਾ ਸੀ ਕਿ ਜੇਕਰ ਮੈਂ ਧੱਕੇ ਨਾਲ ਥੋਪੂੰਗਾ ਚਰਨਜੀਤ ਦੇ ਉੱਤੇ ਕਿ ਬਜ਼ੁਰਗ ਦੀ ਆਪਾਂ ਇਹਦੇ ਪੋਤੇ ਨਾਲ ਗੱਲ ਕਰਾ ਦਈਏ, ਗੁਰਜੋਤ ਨਾਲ ਗੱਲ ਕਰਾ ਦਈਏ, ਕਿ ਸ਼ਾਇਦ ਉਹ ਨਹੀਂ ਮੰਨੂਗੀ।
ਹੂੰ। ਹੂੰ।
ਤਾਂ ਬਲਵੰਤ ਨੇ ਚੋਰੀ ਚੋਰੀ ਮੁਖਤਿਆਰ ਨਾਲ ਗੁਰਜੋਤ ਦੀ ਗੱਲ ਕਰਾਉਣੀ ਸ਼ੁਰੂ ਕਰਤੀ ਫੋਨ ਦੇ ਉੱਤੇ।
ਹੂੰ।
ਤਾਂ ਬਜ਼ੁਰਗ ਨੂੰ ਇੱਕ ਜਿਉਣ ਦੀ ਆਸ ਮਿਲਣੀ ਸ਼ੁਰੂ ਹੋ ਗਈ।
ਹੂੰ।
ਬਜ਼ੁਰਗ ਨੇ ਸ਼ਾਮ ਨੂੰ ਗੱਲ ਕਰਿਆ ਕਰਨੀ ਪੋਤੇ ਨਾਲ, ਤਾਂ ਬਜ਼ੁਰਗ ਉਹ ਸ਼ਰਾਬ ਵੀ ਛੱਡ ਗਿਆ।
ਗੁਰਜੋਤ ਨੂੰ ਸ਼ਾਇਦ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਯਾਦ ਸੀ, ਕਿਉਂਕਿ ਚਾਰ ਕੁ ਸਾਲ ਦਾ ਸੀ ਉਸ ਵਕਤ। ਜਦੋਂ ਬਲਵੰਤ ਨੇ ਗੁਰਜੋਤ ਦੀ ਗੱਲ ਕਰਾਇਆ ਕਰਨੀ ਬਜ਼ੁਰਗ ਮੁਖਤਿਆਰ ਦੇ ਨਾਲ, ਤਾਂ ਦੋਨਾਂ ਦਾ ਲਗਾਅ ਬਹੁਤ ਵੱਧ ਗਿਆ।
ਹੂੰ ਹੂੰ ਹੂੰ
ਚਰਨਜੀਤ ਤੋਂ ਉਹ ਵੀ ਚੋਰੀ। ਚਰਨਜੀਤ ਨੂੰ ਇਹ ਗੱਲਾਂ ਦਾ ਕਾਸੇ ਦਾ ਨਹੀਂ ਪਤਾ।
ਹੂੰ
ਫਿਰ ਉਸ ਤੋਂ ਬਾਅਦ ਜਦੋਂ ਇੱਕ ਉਹ ਦੌਰ ਆਇਆ, ਚਰਨਜੀਤ ਨੂੰ ਇਹ ਗੱਲਾਂ ਦਾ ਪਤਾ ਲੱਗ ਗਿਆ ਕਿ ਗੁਰਜੋਤ ਦੀ ਗੱਲ ਬਲਵੰਤ ਉਹਦੇ ਦਾਦੇ ਨਾਲ ਕਰਾਉਂਦਾ ਫੋਨ ਤੇ, ਤਾਂ ਚਰਨਜੀਤ ਨੇ ਕਲੇਸ਼ ਕਰਨਾ ਸ਼ੁਰੂ ਕਰਤਾ।
ਹੂੰ ਹੂੰ
ਤਾਂ ਬਲਵੰਤ ਨੇ ਵੀ ਇਹ ਕਲੇਸ਼ ਤੋਂ ਡਰਦੇ ਹੋਏ ਗੁਰਜੋਤ ਦੀ ਗੱਲ ਕਰਾਉਣੀ ਉਸ ਬਜ਼ੁਰਗ ਨਾਲ ਘੱਟ ਕਰਤੀ।
ਹੂੰ
ਤਾਂ ਇੱਕ ਅਦਰੇਵਾਂ ਹੁੰਦਾ ਬੱਚਿਆਂ ਨੂੰ, ਤਾਂ ਅਦਰੇਵੇਂ ਦੇ ਵਿੱਚ ਗੁਰਜੋਤ ਨੂੰ ਬੁਖਾਰ ਚੜ੍ਹਨਾ ਸ਼ੁਰੂ ਹੋ ਗਿਆ।
ਹੂੰ ਹੂੰ
ਉਹਨੇ ਆਪਣੇ ਦਾਦੇ ਨੂੰ ਯਾਦ ਕਰੀ ਜਾਇਆ ਕਰਨਾ, ਮੁਖਤਿਆਰ ਨੂੰ ਯਾਦ ਕਰੀ ਜਾਇਆ ਕਰਨਾ।
ਹੂੰ
ਤਾਂ ਬਲਵੰਤ ਨੇ ਵੀ ਇਹ ਆਖਿਆ ਵੀ ਇਹ ਰਿਸ਼ਤੇ ਨੂੰ ਆਪਾਂ ਐ ਨਹੀਂ ਤੋੜ ਸਕਦੇ।
ਹੂੰ
ਇਹ ਨੌ ਮਾਸ ਦਾ ਰਿਸ਼ਤਾ, ਇਹ ਖੂਨ ਦਾ ਰਿਸ਼ਤਾ, ਇਹ ਖੂਨ ਦੀ ਖਿੱਚ ਆ।
ਹੂੰ
ਤਾਂ ਸ਼ਾਇਦ ਚਰਨਜੀਤ ਨੂੰ ਵੀ ਇਹ ਗੱਲਾਂ ਠੀਕ ਲੱਗਣੀਆਂ ਸ਼ੁਰੂ ਹੋ ਗਈਆਂ।
ਹੂੰ
ਬਲਵੰਤ ਨੇ ਚਰਨਜੀਤ ਨੂੰ ਬਹੁਤ ਤਰੀਕੇ ਨਾਲ ਸਮਝਾਇਆ ਕਿ ਦੇਖ, ਮੇਰੇ ਘਰ ਵਾਲੀ ਨੂੰ ਪੰਜ ਸਾਲ ਹੋ ਗਈ ਸੀ ਗਈ ਨੂੰ, ਮੇਰੇ ਕੋਈ ਔਲਾਦ ਨਹੀਂ ਹੋਈ।
ਹੂੰ ਹੂੰ ਹੂੰ
ਪੰਜ ਸਾਲ ਜਦੋਂ ਮੈਂ ਇਲਾਜ ਕਰਵਾਉਂਦਾ ਰਿਹਾ ਤਾਂ ਮੈਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਤੂੰ ਕਦੇ ਬਾਪ ਨਹੀਂ ਬਣ ਸਕਦਾ, ਸਾਡੇ ਤਾਂ ਨਹੀਂ ਔਲਾਦ ਹੋਈ।
ਹੂੰ ਹੂੰ
ਮੇਰਾ ਸਭ ਤੋਂ ਵੱਡਾ ਤੈਨੂੰ ਅਪਣਾਉਣ ਦਾ ਕਾਰਨ ਹੀ ਇਹ ਸੀ ਕਿ ਤੇਰੇ ਕੋਲ ਇੱਕ ਪੁੱਤ ਸੀ ਤੇ ਮੈਨੂੰ ਉਹ ਔਲਾਦ ਦੀ ਕਮੀ ਸੀ।
ਹੂੰ
ਮੈਂ ਆਪਣੀ ਅਵਸਥਾ ਜਿਹੜੀ ਹੰਢਾਈ ਆ, ਉਹ ਮੈਨੂੰ ਇਸ ਵਕਤ ਉਹ ਬਜ਼ੁਰਗ ਦੀ ਦੀਂਹਦੀ ਆ ਕਿ ਮੈਂ ਉਦੋਂ ਬਾਪ ਨਹੀਂ ਬਣ ਸਕਿਆ।
ਹੂੰ
ਮੇਰਾ ਤੈਨੂੰ ਅਪਣਾਉਣ ਦਾ ਕਾਰਨ ਵੀ ਇਹੀ ਸੀ ਕਿ ਮੈਨੂੰ ਜਿਉਣ ਦੀ ਆਸ ਮਿਲ ਜੇ, ਤੇ ਹੁਣ ਜਿਉਣ ਦੀ ਆਸ ਉਹ ਬਜ਼ੁਰਗ ਨੂੰ ਚਾਹੀਦੀ ਆ।
ਹੂੰ
ਚਰਨਜੀਤ ਨੂੰ ਉਹਨੇ ਬਹੁਤ ਸਮਝਾਇਆ। ਚਰਨਜੀਤ ਵੀ ਸ਼ਾਇਦ ਆਪਣੀ ਜਿਹੜੀ ਆਕੜ ਸੀ, ਨਫ਼ਰਤ ਸੀ, ਉਹ ਤੋਂ ਪਿੱਛੇ ਹਟਣੀ ਸ਼ੁਰੂ ਹੋ ਗਈ ਸੀ।
ਹੂੰ
ਤਾਂ ਇੱਕ ਦਿਨ ਚਰਨਜੀਤ ਦੇ ਸਾਹਮਣੇ ਬਲਵੰਤ ਨੇ ਗੁਰਜੋਤ ਦੀ ਗੱਲ ਕਰਾਈ ਉਹ ਬਜ਼ੁਰਗ ਦੇ ਨਾਲ, ਮੁਖਤਿਆਰ ਦੇ ਨਾਲ।
ਹੂੰ ਹੂੰ
ਤਾਂ ਬਜ਼ੁਰਗ ਧਾਹਾਂ ਮਾਰ ਕੇ ਰੋਣ ਲੱਗ ਗਿਆ, ਕਹਿੰਦਾ ਪੁੱਤ ਤੂੰ ਤਾਂ ਮੈਨੂੰ ਇੰਨੇ ਦਿਨਾਂ ਤੋਂ ਫੋਨ ਹੀ ਨਹੀਂ ਕਰਿਆ, ਮੈਂ ਤਾਂ ਤੇਰੀ ਆਵਾਜ਼ ਸੁਣਨ ਨੂੰ ਤਰਸਦਾ ਸੀ।
ਹੂੰ
ਤਾਂ ਗੁਰਜੋਤ ਵੀ ਰੋਂਦਾ ਹੋਇਆ ਉਸ ਵਕਤ ਇਹ ਗੱਲ ਕਹਿੰਦਾ ਸੀ ਕਿ ਬਾਪੂ ਜੀ ਤੁਸੀਂ ਸਾਡੇ ਕੋਲੇ ਆ ਜਾਓ, ਇੱਥੇ ਆ ਜਾਓ।
ਹੂੰ ਹੂੰ
ਤਾਂ ਬਲਵੰਤ ਉਸ ਵਕਤ ਇਹ ਚੀਜ਼ ਮਹਿਸੂਸ ਕਰਦਾ ਕਿ ਸੱਚੀਓ ਐ ਸਾਨੂੰ ਕਰ ਲੈਣਾ ਚਾਹੀਦਾ।
ਹੂੰ
ਬਲਵੰਤ ਨੂੰ ਇਹ ਲੱਗਦਾ ਕਿ ਬੱਚੇ ਦੇ ਇਹ ਕਹੇ ਹੋਏ ਸ਼ਬਦ ਮੈਨੂੰ ਸੱਚ ਕਰ ਦੇਣੇ ਚਾਹੀਦੇ ਆ।
ਹੂੰ
ਤਾਂ ਬਲਵੰਤ ਉਸ ਵਕਤ ਚਰਨਜੀਤ ਨਾਲ ਸਲਾਹ ਕਰਦਾ ਫੋਨ ਕੱਟਣ ਤੋਂ ਬਾਅਦ ਕਿ ਤੂੰ ਇਹ ਮੋਹ ਦੀਆਂ ਤੰਦਾਂ ਦੇਖ ਲਈਆਂ ਦਾਦੇ ਪੋਤੇ ਦੀਆਂ, ਇਹ ਪਿਆਰ ਦੇਖ ਲਿਆ ਦਾਦੇ ਪੋਤੇ ਦਾ, ਆਪਾਂ ਇਹ ਚੀਜ਼ ਨੂੰ ਕਿਵੇਂ ਅੱਡ ਕਰ ਸਕਦੇ ਹਾਂ?
ਹੂੰ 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 ਹੂੰ
ਤਾਂ ਚਰਨਜੀਤ ਵੀ ਇਹ ਗੱਲਾਂ ਸਮਝ ਜਾਂਦੀ ਹੈ। ਚਰਨਜੀਤ ਕਹਿੰਦੀ ਹੈ ਠੀਕ ਆ। ਤਾਂ ਬਲਵੰਤ ਉਸ ਵਕਤ ਵੱਡਾ ਜਿਗਰਾ ਇਹ ਕਰਕੇ ਕਹਿੰਦਾ ਕਿ ਦੇਖ, ਮੈਨੂੰ ਮਾਂ ਪਿਓ ਦੀ ਤੋਟ ਹੈ ਤੇ ਉਹ ਬਜ਼ੁਰਗ ਨੂੰ ਉਹਦੇ ਪੋਤੇ ਦੀ, ਉਹਦੇ ਪੁੱਤ ਦੀ ਤੋਟ ਆ, ਵੀ ਆਪਾਂ ਉਹ ਪੂਰੀ ਕਰ ਸਕਦੇ ਹਾਂ।
ਹੂੰ
ਤਾਂ ਬਲਵੰਤ ਇਹ ਚੀਜ਼ ਸਮਝਾਉਂਦਾ ਕਿ ਆਪਾਂ ਤੇਰੇ ਸਹੁਰੇ ਮੁਖਤਿਆਰ ਨੂੰ ਆਪਣੇ ਕੋਲੇ ਲੈ ਆਉਂਦੇ ਹਾਂ, ਉਹਦਾ ਪਰਿਵਾਰ ਹਰਿਆ ਭਰਿਆ ਹੋ ਜਾਊਗਾ, ਉਹਨੂੰ ਪੁੱਤ ਮਿਲ ਜੂ, ਪੋਤਾ ਮਿਲ ਜੂ, ਨੂੰਹ ਮਿਲ ਜੂ, ਖਬਰਾਂ ਉਹਨੇ ਕਿੰਨੇ ਕੁ ਸਾਲ ਜਿਉਣਾ।
ਹੂੰ। ਹੂੰ।
ਤਾਂ ਉਸ ਵਕਤ ਬਲਵੰਤ ਮੁਖਤਿਆਰ ਨੂੰ ਆਪਣਾ ਪਿਓ ਬਣਾ ਕੇ ਆਪਣੇ ਨਾਲ ਲੈ ਆਉਂਦਾ। ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਪਤਨੀ ਦਾ ਪਹਿਲਾਂ ਵਾਲੇ ਸਹੁਰੇ ਪਰਿਵਾਰ 'ਚੋਂ ਸਹੁਰਾ ਉਹਨੂੰ ਕੋਈ ਪਿਓ ਬਣਾ ਕੇ ਆਪਣੇ ਕੋਲ ਲੈ ਆਵੇ।
ਹੂੰ ਹੂੰ।
ਜਦੋਂ ਬਜ਼ੁਰਗ ਉਹ ਪਰਿਵਾਰ 'ਚ ਆ ਕੇ ਬਲਵੰਤ ਦੇ ਪਰਿਵਾਰ 'ਚ ਰਹਿਣ ਲੱਗਿਆ ਤੇ ਚਰਨਜੀਤ ਨੇ ਵੀ ਨਫ਼ਰਤਾਂ ਖਤਮ ਕਰਤੀਆਂ ਸੀ ਕਿ ਜਿਹੜਾ ਕੁਝ ਹੋ ਗਿਆ ਪਹਿਲਾਂ ਹੋ ਗਿਆ, ਸ਼ਾਇਦ ਸਮਾਂ ਸੀ ਇਹ ਜਿਹਾ, ਹਾਲਾਤ ਇਹੋ ਜਿਹੇ ਸੀ, ਤਾਂ ਇਹ ਚੀਜ਼ਾਂ ਹੋ ਗਈਆਂ।
ਹੂੰ ਹੂੰ
ਤਾਂ ਬਲਵੰਤ ਨੇ ਉਹਨੂੰ ਆਪਣਾ ਪਿਓ ਸਮਝ ਕੇ ਸੇਵਾ ਕਰਨੀ।
ਹੂੰ।
ਤੇ ਜਦੋਂ ਰਾਤ ਨੂੰ ਗੁਰਜੋਤ ਨੇ ਆਪਣੇ ਬਾਪੂ ਨਾਲ ਪਿਆ ਕਰਨਾ ਮੁਖਤਿਆਰ ਨਾਲ, ਤਾਂ ਬਾਪੂ ਦਾ ਰੋਣਾ ਨਿਕਲ ਜਾਇਆ ਕਰਨਾ, ਬਾਪੂ ਨੇ ਬਹੁਤ ਲਾਡ ਲੜਾਇਆ ਕਰਨਾ, ਉਹਨੂੰ ਨਾਲ ਨਾਲ ਰੱਖਣਾ ਗੁਰਜੋਤ ਨੂੰ ਆਪਦੇ ਨਾਲ।
ਹੂੰ ਹੂੰ ਹੂੰ।
ਇਹ ਖੁਸ਼ੀਆਂ ਸਿਰਫ ਇੱਕ ਮਹੀਨੇ ਦੀਆਂ ਹੀ ਸੀ। ਜਿਵੇਂ ਮੁਖਤਿਆਰ ਦੀ ਭੈਣ ਨੇ ਆਖਿਆ ਸੀ ਕਿ ਬਾਈ ਇਹ ਇਹਦੇ ਸਾਹ ਸੌਖੇ ਨਿਕਲ ਜਾਣਗੇ, ਇਹਨੂੰ ਇਹਦੇ ਪੋਤੇ ਨਾਲ ਮਿਲਾ ਦਿਓ।
ਹੂੰ ਹੂੰ।
ਤਾਂ ਜਦੋਂ ਬਲਵੰਤ ਇੱਥੇ ਲੈ ਆਇਆ ਸੀ ਮੁਖਤਿਆਰ ਨੂੰ, ਉਹ ਬਜ਼ੁਰਗ ਨੂੰ, ਤਾਂ ਸਾਰਾ ਦਿਨ ਗੁਰਜੋਤ ਨਾਲ ਬਜ਼ੁਰਗ ਨੇ ਮੁਖਤਿਆਰ ਨੇ ਲਾਡ ਕਰਦੇ ਰਹਿਣਾ ਤੇ ਬਲਵੰਤ ਨੇ ਮੁਖਤਿਆਰ ਦਾ ਪਿਆਰ ਕਰਦੇ ਰਹਿਣਾ ਆਪਦਾ ਬਾਪ ਸਮਝ ਕੇ ਕਿ ਮੇਰਾ ਬਾਪ ਹੀ ਵਾਪਸ ਆ ਗਿਆ ਯਾਰ।
ਹੂੰ ਹੂੰ ਹੂੰ।
ਤਾਂ ਇਹ ਖੁਸ਼ੀਆਂ ਬਹੁਤ ਥੋੜ੍ਹੇ ਸਮੇਂ ਦੀਆਂ ਸੀ।
ਹੂੰ।
ਬਜ਼ੁਰਗ ਦੀਆਂ ਸ਼ਾਇਦ ਇਹੀ ਤਮੰਨਾ ਹੋਊ ਜਾਂ ਉਹਦੀ ਇਹੀ ਅਰਦਾਸ ਹੋਊ ਕਿ ਮੈਂ ਆਖਰੀ ਵਕਤ ਆਪਦੇ ਪੋਤੇ ਨੂੰ ਮਿਲਣਾ, ਸ਼ਾਇਦ ਉਹਦੇ ਅੰਦਰ ਚੱਲਦਾ ਵੀ ਇਹੀ ਹੋਊਗਾ ਕਿ ਮੇਰੇ ਔਖੇ- ਸੌਖੇ ਸਾਹ ਨਿਕਲ ਜਾਣ।
ਹੂੰ ਹੂੰ।
ਤਾਂ ਇਹ ਖੁਸ਼ੀਆਂ ਬਹੁਤ ਥੋੜ੍ਹਾ ਸਮੇਂ ਰਹੀਆਂ, ਤਕਰੀਬਨ ਦੋ ਕੁ ਮਹੀਨੇ ਬਜ਼ੁਰਗ ਇਹ ਖੁਸ਼ੀਆਂ ਹੰਢਾ ਸਕਿਆ, ਆਪਣੇ ਪੋਤੇ ਨਾਲ ਰਹਿਣ ਦਾ ਅਹਿਸਾਸ ਕਰ ਸਕਿਆ।
ਹੂੰ ਹੂੰ।
ਤੇ ਦੋ ਮਹੀਨਿਆਂ ਬਾਅਦ ਹੀ ਉਹ ਬਜ਼ੁਰਗ ਮੰਜੇ ਤੇ ਪਿਆ ਰਹਿ ਜਾਂਦਾ ਤੇ ਇਸ ਦੁਨੀਆ ਤੋਂ ਉਹ ਬਜ਼ੁਰਗ ਮੁਖਤਿਆਰ ਚਲਿਆ ਜਾਂਦਾ। ਤਾਂ ਬਲਵੰਤ ਉਸ ਵਕਤ ਧਾਹਾਂ ਮਾਰ ਕੇ ਰੋਂਦਾ ਕਿ ਇਹ ਖੁਸ਼ੀਆਂ, ਇਹ ਪਿਓ ਦਾ ਅਹਿਸਾਸ, ਮੈਨੂੰ ਇੱਕ ਸਹਾਰਾ ਮਿਲਿਆ ਸੀ, ਮੈਨੂੰ ਮੇਰਾ ਪਿਓ ਮਿਲਿਆ ਸੀ ਦੁਬਾਰੇ।
ਹੂੰ।
ਤੇ ਗੁਰਜੋਤ ਵੀ ਉਸ ਵਕਤ ਰੋਂਦਾ ਤੇ ਚਰਨਜੀਤ ਵੀ ਰੋਂਦੀ ਹੈ ਕਿ ਮੇਰੀ ਆਕੜ ਕਰਕੇ, ਮੇਰੀ ਨਫ਼ਰਤ ਕਰਕੇ ਮੈਂ ਬਜ਼ੁਰਗ ਨੂੰ ਤੋਰਤਾ ਸੀ, ਮੈਂ ਉਹਦੇ ਪੋਤੇ ਨੂੰ ਉਹ ਤੋਂ ਦੂਰ ਰੱਖਿਆ, ਵੀ ਮੈਂ ਇਹ ਚੀਜ਼ ਦੀ ਪਾਪਣ ਆ। ਤਾਂ ਬਲਵੰਤ ਨੇ ਉਹਨੂੰ ਸਮਝਾਇਆ ਕਿ ਨਹੀਂ, ਸ਼ਾਇਦ ਪਰਮਾਤਮਾ ਨੂੰ ਇਹੀ ਮਨਜ਼ੂਰ ਸੀ।
ਹੂੰ
ਤਾਂ ਫਿਰ ਉਸ ਵਕਤ ਆਖਰੀ ਵੇਲੇ ਬਲਵੰਤ ਨੇ ਮੁਖਤਿਆਰ ਦਾ ਜਾਣੀ ਚਰਨਜੀਤ ਦੇ ਸਹੁਰੇ ਦਾ ਆਪਣੇ ਹੱਥੀਂ ਸੰਸਕਾਰ ਕੀਤਾ, ਪੁੱਤ ਬਣ ਕੇ।
ਹੂੰ ਹੂੰ ਵਾਕਈ ਕਈ ਵਾਰ ਇਹ ਹੁੰਦਾ ਕਿ ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਆ ਉਹ ਕਿਸੇ ਵੀ ਕੀਮਤ ਤੇ ਪੱਖ ਨਹੀਂ ਹੁੰਦੇ। ਜਿਵੇਂ ਦਾਦੇ ਤੇ ਪੋਤੇ ਦਾ ਜਿਹੜਾ ਪਿਆਰ ਸੀ, ਹਾਲਾਂਕਿ ਉਹ ਆਪਣੇ ਪੁੱਤ ਤੋਂ ਦੁਖੀ ਸੀਗਾ, ਕਹਾਣੀ ਕਿਸ ਤਰ੍ਹਾਂ ਮੋੜ ਖਾ ਗਈ ਹੈ ਨਾ। ਕਹਿੰਦੇ ਹੁੰਦੇ ਆ ਕਿ ਕਿਸਮਤਾਂ ਦੇ ਸੌਦੇ, ਪਰ ਫੇਰ ਵੀ ਇੱਕ ਬੰਦੇ ਦੀ ਸਿਆਣਪ ਨੇ, ਰਿਸ਼ਤਿਆਂ ਦੇ ਅਹਿਸਾਸ ਨੇ ਇੱਕ ਬਗਾਨੇ ਬਾਪ ਨੂੰ ਆਪਣਾ ਬਾਪ ਬਣਾ ਕੇ ਰੱਖਿਆ, ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਇਹ ਰਿਸ਼ਤਾ ਉਸ ਪਿੰਡ ਵਿੱਚ ਹਮੇਸ਼ਾ ਮਿਸਾਲ ਦੀ ਤਰ੍ਹਾਂ ਰਿਹਾ ਹੋਣਾ।
ਵਾਹ, ਬਿਲਕੁਲ। ਇਹ ਕਹਾਣੀ ਬਹੁਤ ਸਾਰੇ ਸਾਡੇ ਦਰਸ਼ਕਾਂ ਨੂੰ ਭਾਵੁਕ ਵੀ ਕਰੂਗੀ।
ਮੈਨੂੰ ਇਹ ਲੱਗਦਾ ਹੁੰਦਾ ਕਿ ਸਭ ਤੋਂ ਵੱਡਾ ਕਹਾਣੀਕਾਰ ਉਹ ਪਰਮਾਤਮਾ, ਉਹਨੇ ਕਦੋਂ ਕਿੱਥੋਂ ਕਿਹਨੂੰ ਮਿਲਾ ਦੇਣਾ, ਕਦੋਂ ਉਹਨੇ ਕਿਵੇਂ ਕਿਸੇ ਰਿਸ਼ਤੇ ਨੂੰ ਜੋੜ ਦੇਣਾ, ਇਹ ਅਸੀਂ ਸੋਚਿਆ ਨਹੀਂ ਹੋ ਸਕਦਾ।
ਹੂੰ
ਕੋਈ ਸੋਚ ਸਕਦਾ ਉਹ ਬੰਦੇ ਦਾ ਵੀ ਕਿੱਡਾ ਵੱਡਾ ਜਿਗਰਾ ਹੋਊਗਾ ਕਿ ਉਹ ਪਹਿਲੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਸੰਭਾਲ ਰਿਹਾ।
ਹੂੰ ਕਿਉਂਕਿ ਉਹਨੇ ਖੁਦ ਵੀ ਦੁੱਖ ਦੇਖੇ ਸੀ ਨਾ ਪਿਛਲੀ ਲਾਈਫ 'ਚ।
ਦੁੱਖ ਦੇਖਿਆ ਹਨਾ, ਵੀ ਇਹੋ ਜਿਹੇ ਇਨਸਾਨ ਵੀ ਇਸ ਦੁਨੀਆ ਤੇ ਹੈਗੇ ਆ। ਮੈਨੂੰ ਲੱਗਦਾ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਕਹਾਣੀਆਂ ਹੋਣਗੀਆਂ ਜਿਹੜੀਆਂ ਅੱਖਾਂ ਤੋਂ ਪਰੇ ਨੇ, ਜਿਹੜੀਆਂ ਹੈਗੀਆਂ ਜ਼ਰੂਰ ਨੇ ਪਰ ਸਾਨੂੰ ਨਹੀਂ ਪਤਾ।
ਹੂੰ ਪਰ ਸਮਾਜ ਦੀ ਇੱਕ ਐਸੀ ਨੁੱਕਰ ਦੇ ਵਿੱਚ ਆ ਜਿੱਥੇ ਕਿਸੇ ਦੀ ਕਹਿੰਦੇ ਆ ਕਿ ਨਿਗਾਹ ਨਹੀਂ ਜਾਂਦੀ ਉੱਥੋਂ ਤੱਕ।
ਨਿਗਾਹ ਨਹੀਂ ਜਾਂਦੀ, ਬਿਲਕੁਲ।
ਜਦੋਂ ਉਹ ਸਾਹਮਣੇ ਆਉਂਦੀ ਆ ਤਾਂ ਲੋਕ ਇਨਕਾਰੀ ਵੀ ਹੋ ਜਾਂਦੇ ਆ ਸੱਚ ਮੰਨਣ ਤੋਂ, ਹਨਾ।
ਇਹ ਕਹਾਣੀ ਵੀ ਸਾਡੇ ਬਹੁਤ ਪਰਿਵਾਰਾਂ ਨਾਲ ਬੀਤੀ ਹੋ ਸਕਦੀ ਆ, ਬਹੁਤ ਪਰਿਵਾਰ ਨਾਲ ਮੇਲ ਹੋਊਗਾ ਕਿ ਹਾਂ ਥੋੜੀ ਮੋਟੀ ਕਹਾਣੀ ਇਹ ਪਰਿਵਾਰ ਨਾਲ ਐ ਹੋਈ ਸੀ। ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਜਿਹੜੀ ਤੁਹਾਡੇ ਪਰਿਵਾਰ ਦੀ ਆ, ਲੋਕਾਂ ਦੀਆਂ ਅੱਖਾਂ ਤੋਂ ਪਰੇ ਆ, ਤੁਹਾਨੂੰ ਲੱਗਦਾ ਕਿ ਬਹੁਤ ਵੱਖਰੀ ਆ, ਇਹ ਦੁਨੀਆ ਸਾਹਮਣੇ ਆਉਣੀ ਚਾਹੀਦੀ ਆ, ਤਾਂ ਤੁਸੀਂ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਇੰਸਟਾਗ੍ਰਾਮ I D the link ਆ, ਉਹਦੇ ਤੇ ਮੈਸੇਜ ਕਰਕੇ ਸਾਨੂੰ ਉਹ ਕਹਾਣੀ ਸੁਣਾ ਸਕਦੇ ਹੋ। ਜੇ ਸਾਨੂੰ ਲੱਗਦਾ ਕਿ ਉਹ ਕਹਾਣੀ ਪ੍ਰੇਰਨਾ ਸਰੋਤ ਹੈ, ਲੋਕਾਂ ਨੂੰ ਦਿਖਾਈ ਜਾ ਸਕਦੀ ਆ, ਤਾਂ ਅਸੀਂ ਉਹ ਕਹਾਣੀ ਆਪ ਬੋਲ ਕੇ ਤੁਹਾਡੀ ਦਰਸ਼ਕਾਂ ਨੂੰ ਸੁਣਾਵਾਂਗੇ। ਸੋ ਇਹ ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਇਹ ਕਹਾਣੀਆਂ ਹੱਡ ਬੀਤੀਆਂ ਤੁਸੀਂ ਸਵੇਰੇ ਸਾਢੇ ਦਸ ਵਜੇ ਹਰ ਸ਼ੁੱਕਰਵਾਰ YouTube Kaint Punjabi channel ਤੇ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ ਘੈਂਟ ਪੰਜਾਬੀ ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।